ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਆਈ ਨਹੀਂ, ਲੇਟ ਹੀ ਬਾਹਲਾ ਹੋ ਗਏ ਅੱਜ ਤਾਂ। ਕਿੱਥੇ ਰਹਿ ਰੂ ਗਏ ਚੰਦ ਹੋਰੀ? ਮੈਂ ਤਾਂ ਪਾਲਾ ਵੀ ਪਿੰਡ ਚ ਤੋਰਿਆ, ਉਹ ਵੀ ਨਹੀਂ ਮੁੜਿਆ ਯਾਰ। ਅੱਧੀ ਰਾਤ ਹੋ ਗਈ, ਇੱਥੇ ਹੀ ਲੰਘ ਜੂ ਰਾਤ। ਦਿਨ ਚੜ੍ਹਦੇ ਨੂੰ ਪਹੁੰਚਾਂਗੇ, ਫੇਰ ਕੀ ਬਣੂਗਾ? ਹੁਣ ਦਿਨੇ ਤਾਂ ਨਹੀਂ ਖਿੱਚੀ ਫਿਰਾਂਗੇ, ਬੁਰੇ ਲੱਗਾਂਗੇ ਸਿਆਣੇ ਬਣੇ। ਕੀ ਗੱਲ ਹੋ ਗਈ? ਇੰਨਾ ਲੇਟ ਤਾਂ ਹੋਣਾ ਨਹੀਂ ਚਾਹੀਦਾ। ਮੈਂ ਤਾਂ ਬਚਣਾ ਵੀ ਪੱਕਾ ਕਰੀ ਬੈਠਾ, ਉਹ ਵੀ ਗੱਡੀ ਲੈ ਕੇ ਆਉਣ ਵਾਲਾ ਹੋਊਗਾ। ਕਿਤੇ ਮੈਨੂੰ ਇਕੱਲੇ ਨੂੰ ਨਾ ਜਾਣਾ ਪੈ ਜੇ, ਦੇਖੀ ਜਾਊ ਫਿਰ, ਇਕੱਲਾ ਭਰ ਦੂੰ ਕਿਰਾਇਆ ਜੇ ਨਾ ਆਏ। ਕੁਛ ਨਾ ਮੱਲਾ ਆ ਗਏ। ਉਹ ਆ ਗਏ।
ਹੋਰ ਬਾਈ ਪ੍ਰੀਤਮ ਸਿਆਂ?
ਠੀਕ ਠੀਕ ਆ। ਹੋਰ ਭਾਈ ਗੁਰਦਿਆਲ?
ਹੋਰ ਬਾਈ ਪ੍ਰੀਤਮ ਸਿਆਂ।
ਆ ਜਾ ਆ ਜਾ, ਮਸਾਂ ਆਏ ਹੋ।
ਆ ਯਾਰ, ਉਹ ਬਸ
ਪਰਿਵਾਰ ਰਾਜੀ ਖੁਸ਼ੀ?
ਵਧੀਆ ਵਧੀਆ, ਬਹਿ ਜਾਓ ਬਹਿ ਜਾਓ।
ਥੋੜੇ ਥੋੜੇ ਨਾਲ ਲੇਟ ਹੋ ਗਏ ਯਾਰ। ਆ ਲੈ ਲੈ ਬਾਈ ਕੁਰਸੀ।
ਕੀ ਯਾਰ ਗੁਰਦਿਆਲ, ਖਿੱਚ ਕਰਿਆ ਕਰੋ ਯਾਰ।
ਕੁਰਸੀ ਮੈਨੂੰ ਦੇ ਯਾਰ, ਮੇਰੇ ਉਹ ਪਾਇਆ ਹੋਇਆ ਜਾਂ ਰਾੜ ਜਾ
ਓਏ ਹੁਣ ਡਰਾਈਵਰ ਨੂੰ ਕਿੱਧਰ ਛੱਡਿਆ ਆ?
ਉਹ ਡਰਾਈਵਰ ਤਾਂ ਕਹਿੰਦਾ ਮੈਂ ਤੈ ਪੇਗ ਲਾਇਆ ਮੈਂ ਯਾਰ, ਕਹਿੰਦਾ
ਰਾੜ ਜਾ।
ਉਹ ਕੰਜਰ ਦੇ ਰਾਹ 'ਚ ਹੀ ਸ਼ਰਾਬੀ ਹੋ ਜੋ ਪਹਿਲੀ। ਮੈਂ ਤਾਂ ਗੱਡੀ ਵੀ ਕਰਾ ਰੱਖੀ ਐ।
ਸ਼ਰਾਬੀ ਦਾ ਕਾਹਨੂੰ ਉਹਨੂੰ ਆਏਗੀ ਆ ਭਾਲਜੀ ਇਸ ਵੇਲੇ ਲਾਉਣ ਦੀ।
ਹੋਰ ਪਰਿਵਾਰ ਸਾਰੇ ਖੈਰ ਸੁੱਖਾ?
ਆ ਸਾਰੇ ਵਧੀਆ, ਆਪਦੇ ਦੱਸ।
ਡਿੱਗਣਾ ਪਈ ਓਏ,
ਇਹ ਕੁੜੀ ਦੇ ਲੰਨ ਜੀ ਖੜਦੀ ਕਿਉਂ ਨਹੀਂ?
ਇੱਧਰ ਹੀ ਆ ਜਾ ਮੰਜੇ ਤੇ ਜਾਂ ਇੱਧਰ ਡਾਲਾ, ਉੱਚਾ ਨੀਵਾਂ ਥਾਂ।
ਇੱਥੇ ਡਾਲਾ।
ਤੇ ਹੋਰ ਫਿਰ ਕੋਈ ਬੰਦੇ ਹੋਰ ਆਈ ਨਹੀਂ?
ਮੈਂ ਤਾਂ ਪਾਲਾ ਵੀ ਭੇਜਿਆ ਪਿੰਡ ਚ, ਉਹ ਨਹੀਂ ਮੁੜਿਆ। ਕਹਿੰਦਾ ਮੈਂ ਜਾ ਕੇ ਆਉਣਾ ਬਾਪੂ।
ਇਹਦੀ ਵੀ ਦੁਕਾਨ ਇੱਕ ਥਾਂ ਲੱਗਦੀ ਨਹੀਂ।
ਨਾ ਔਖਾ।
ਹਾਂ,
ਤੇ ਸਾਧਨ ਕੀ ਕਰਾਇਆ ਫਿਰ ਜਾਣੋ ਦੀ?
ਗੱਡੀ ਕਰਾਈ ਆ, ਗੱਡੀ ਬਚਨੇ ਦੀ।
ਰੇਲ ਗੱਡੀ?
ਨਾ ਨਾ, ਦੂਜੀ ਬੰਦੇ
ਹੂੰ।
ਦੂਜੀ ਚਾਰ ਪਹੀਆਂ
ਬਲਦ ਵਾਲੀ?
ਬਹਿਣ ਵਾਲੀ।
ਵਾਲੀ।
ਬਲਦ ਵਾਲੀ ਨੀ ਉੱਪਰ ਦੀ ਉੱਥੇ ਬਾਟ ਵਾਲੀ ਐਵੇਂ ਲੱਗਦਾ।
ਬਲਦ ਵਾਲੀ ਕਾਹਨੂੰ,
ਚਾਰ ਪਹੀਆਂ ਵਾਲੀ ਦੂਜੀ ਵੱਡੀ ਗੱਡੀ।
ਜਿਹੜੀ ਆਪਾਂ ਉਹਦੇ ਸ਼ੁਗਲੀ ਦੇ ਭੋਗ ਤੇ ਲੈ ਕੇ ਗਏ ਸੀ।
ਹਾਂ, ਭੋਗ ਤੇ ਠੀਕ, ਉਹ ਠੀਕ ਆ।
ਅੱਛਾ ਅੱਛਾ, ਬਚਨੇ ਦੀ, ਬਚਨੇ ਦੀ, ਉਹ ਤਾਂ ਠੀਕ ਆ ਫਿਰ।
ਹਾਂ, ਮਾਣੂ ਕੇ ਲੈ ਕੇ ਗਏ ਸੀ, ਮਾਣੂ ਕੇ। ਹਾਂ ਹਾਂ,
ਉਹ ਤਾਂ ਸਵਾਰੀਆਂ ਹੀ ਬਾਵਾ ਬਹਿ ਜਾਂਦੀਆਂ।
12-13 ਬੰਦੇ ਬਹਿ ਜਾਂਗੇ ਸੁੱਖਣਾ।
ਹਾਂ,
ਤੇ ਬਾਈ ਪ੍ਰੀਤਮਾ, ਭਾੜਾ ਕੀ ਆਊਗਾ?
ਇਹ ਜੇ ਕੰਮ ਚ ਭਾੜਾ ਕੀ ਦੇਖਣਾ, ਜਦੋਂ ਢੋਲਕੀ ਕੁੱਟਣੀ ਆ।
ਤਾਂ ਵੀ ਹੁੰਦਾ ਹੀ ਆ ਕਿ ਨਹੀਂ ਬਾਈ ਚੰਦਾ?
ਉਹ ਮੈਂ ਭਰ ਦੂੰ ਜੇ ਤੇਰਾ ਹੱਥ ਤੰਗ ਆ।
ਇਹ ਤਾਂ ਗੱਲ ਹੈ। ਉਹ ਗੁਰਦਿਆਲ ਫਿਰ ਉਹੀ ਗੱਲ ਮਾਰਨੀਆਂ, ਮੁੰਡਾ ਪੁੱਛਣੇ ਮੁੱਲ, ਉਹ
ਹੋਰ ਹੋਰ ਕੀ
ਉਹ
ਗੱਲਾਂ ਦਾ ਕੀ
ਆ,
ਫਿਰ ਮੇਰੀ ਪਿਲਸਨ ਨਹੀਂ ਆਈ ਨਾ, ਇਤਕੀ ਲੇਟ ਹੋ ਗਈ 30
ਫਾਇਦਾ। ਕੋਈ ਨੀ,
ਕੋਈ ਨਾ ਮੈਂ ਦੇ ਦੂੰ, ਪਾਲੇ ਤੋਂ ਵੱਧ ਫੜ ਲੂੰ।
ਦੀ।
ਰਲ ਮਿਲ ਕੇ ਭਰ ਜਾਂਗੇ। ਉਹ ਤਾਂ ਕਹਿੰਦੇ ਭਾਈ ਇਕੱਠ ਬਹੁਤ ਆ ਯਾਰ।
ਅੱਛਾ
ਹਾਂ, ਮੈਂ ਤਾਂ ਅੱਜ ਮੁੰਡਿਆਂ ਕੋਲੇ ਸੁਣੀ ਸੀ ਗੱਲ, ਮੈਂ ਕਿਹਾ ਕਹਿੰਦੇ ਕਹਾਉਂਦੇ ਆਉਣਗੇ ਮਾਂ ਦੇ ਪੁੱਤਾਂ,
ਹਾਂ
ਅੱਛਾ ਜੀ, ਫਿਰ ਤਾਂ ਮਾਂ ਦਾ ਪੁੱਤ ਸਾਰੀ ਭੁੱਖ ਮਿਟਾ ਲਾਂਗੇ।
ਰੱਜ ਲਾਂਗੇ। ਇੱਕ ਗੱਲ ਹੋਰ ਆ, ਹੁਣ ਮਾੜਾ ਜਿਹਾ ਕਾਹਲ ਨਾਲ ਚਲੋ, ਰਾਤ ਨੂੰ ਸੋ ਦਿਨੇ ਸੌਂਗੇ।
ਹਾਂ, ਉਹ ਮੈਂ ਹੋਰ ਕੀ ਕਹਿਣਾ ਹੁਣ,
ਹਾਂ,
ਕਹਿੰਦੇ ਨਹੀਂ ਨਾਲੇ ਸਿਆਣੇ ਬੰਦੇ ਆ।
ਦਿਨੇ ਦਿਨੇ ਤਾਂ ਨਹੀਂ ਖਿੱਚੇ ਫਿਰਾਂਗੇ, ਬੁਰੇ ਲੱਗਾਂਗੇ।
ਨਾ ਪਤਾ ਨਹੀਂ ਲੱਗਣਾ। ਸਹੀ ਗੱਲ ਆ ਪ੍ਰੀਤਮ ਦੀ।
ਹਾਂ, ਤੇ ਦਿਨੇ ਆਪਦਾ ਕੋਈ
ਸਿਆਣੇ ਮਿਆਣੇ ਬੰਦੇ ਬੁਰੇ ਲੱਗਾਂਗੇ।
ਹਾਂ
ਦਿਨੇ ਕੋਈ ਆਪਦਾ 5-4 ਕਿੱਲੇ ਬਾਟ ਪਰੇ ਜਾ ਕੇ ਪਾਈ ਜੇ।
ਹਾਂ, ਹੈ ਉਹ ਚੰਦ
ਹਾਂ, ਉਧਰ ਪੈ ਜੇ।
ਹੈਂ,
ਕੋਈ ਇੱਕ ਅੱਧਾ ਨਾਲ ਨਹੀਂ ਆਉਂਦਾ ਯਾਰ?
ਨਾਲ ਤਾਂ ਦੇਖੋ ਗੱਲ ਪੱਕੀ ਆ, ਉਹ ਨਾਲੇ ਕੋਈ ਸਬਜ਼ੀ ਭਾਜੀ ਲਈ
ਮੋਟਰ ਤੇ ਹੀ ਰੱਖ ਲਾਂਗੇ ਪ੍ਰੀਤਮ, ਹੋਰ
ਇਹ ਵੀ ਗੱਲ ਸਹੀ ਹੈ।
ਜਾਇਆ ਕਰੂ।
ਨਾਲੇ ਕੰਮ ਧੰਦਾ ਲੈ ਲਿਆ ਕਰਾਂਗੇ।
ਹਾਂ,
ਆ ਜਾਣਗੇ ਚੰਦ, ਵਾਧੂ ਆ ਆਉਣ ਵਾਲੇ ਵੀ,
ਹੈਂ?
ਉਹ ਤਾਂ ਤੇਰੇ ਸਾਰੇ ਆ, ਜਿੰਨਾ ਜ਼ੋਰ ਲਾਏਗਾ
ਆਉਣ ਵਾਲੇ ਵੀ ਵਾਧੂ ਆ, ਚਾਹੇ ਚਾਰ ਰੱਖ ਲਈ, ਆਪਦੀ ਪਹੁੰਚ ਦਿਖਾ।
ਅੱਛਾ ਜੀ,
ਤੇਰੀ ਪਹੁੰਚ ਆ ਤਾਂ।
ਪਹੁੰਚ ਤੱਕ ਹੀ ਭਰਾਵਾ, ਡੰਗ ਬੰਗ ਜਾਂ ਲਾਉਂ, ਗੋਡੇ ਜੇ ਦੁਖਦੇ ਆ।
ਸਾਰੇ ਹਟ ਜਾਣਗੇ, ਬੈ ਨਾਲ ਭਰੇ ਪਏ ਆਪਣੇ ਐਸੇ ਆ, ਬੈ
ਅੱਛਾ,
ਲੈ
ਬਾਦੀ ਸਾਰੀ ਨਿਕਲ ਜੂ ਅੰਦਰੋਂ,
ਫੇਰ ਤਾਂ ਲੋਟ ਆ, ਹੋਰ ਕੀ ਹੈ, ਠੀਕ ਹੀ ਹੋ ਜਾਂਦਾ।
ਹੋ ਸਕਦੇ, ਕੋਈ ਵੱਡੀ ਗੱਲ ਨਹੀਂ, ਗੱਲ ਕਰ ਹਟੀ ਨਾ ਦਿਨ ਰਾਤ।
ਬੈਰ ਹੀ ਭਰੇ ਪਏ ਆਪਾਂ ਤਾਂ। ਕਿਉਂ ਆਏ ਐਕਸਰਸਾਈਜ਼ਾਂ ਹੋਈ ਗਈਆਂ, ਆਪੀ ਹਟ ਜਾਣਗੀਆਂ ਭੈਣ ਜੱਗ।
ਮੈਂ ਤਾਂ ਕੀ ਕਹਿਣਾ, ਮੈਂ ਭਰਾਵਾ ਥੱਲੇ ਜੇ ਪਿਆ ਰਹੂੰ, ਆਪੇ ਉੱਤੇ ਹੱਲੀ ਜਾਣਗੇ।
ਹਾਂ, ਉਹ ਤਾਂ ਆਪੇ ਤੇਰਾ ਬਸ ਪਤਾ ਨੀ।
ਉਹ ਹਾਂ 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 ਹਾਂ, ਆਰਾਮਦਾਰੀ ਆ ਜਾਂਦੀ ਹੈ।
ਮੈਂ ਕਿਹਾ ਤਾਂ ਸੁਰਗ ਦਾ ਝੂਟਾ ਆ ਜੂ ਨਾ ਓਏ।
ਜਮਾ ਜਮਾ ਪੁੱਛਣਾ
ਲੀੜਾ ਕੱਪੜਾ ਲੈ ਚੱਲਿਓ ਖੁੱਲ੍ਹਾ ਆਪਦੇ, 2 ਦਿਨ ਲੱਗ ਵੀ ਸਕਦੇ ਆ।
ਨਾ ਭਾਈ, ਮੈਂ ਤਾਂ ਪਾ ਲਏ ਆਪਦੇ ਪੰਜ ਸ਼ੂਟ ਪਵਾ ਲਏ ਪਾਲੇ ਤੋਂ।
ਅੱਛਾ ਜੀ, ਖੇਸ ਲੈ ਚੱਲ ਗਏ ਕਿ ਸੌਵਾਂਗੇ ਤਾਂ ਕੀ ਯਾਰ,
ਲੈ ਸੌਣ ਜਾਣਾ ਉੱਥੇ ਯਾਰ।
ਸੌਂ ਕੇ ਹੀ ਕਰਨਾ,
ਚਾਦਰਾ ਚੱਪਾ ਲੈ ਲਿਆ ਕਰਾਂਗੇ ਨਾ।
ਹੋਰ
ਰਾਤ ਨੂੰ ਮੱਛਰ ਲਵੇ ਨਹੀਂ ਆਉਣ ਦਿੰਦਾ, ਖੜਕਾ ਹੋਈ ਉਹ ਡਰਦਾ ਆਉਣਾ ਨਹੀਂ, ਦਿਨੇ ਲੜਦੀ ਨਹੀਂ,
ਮੈਂ
ਹਾਂ,
ਦਿਨੇ ਕਿਸੇ ਦਰਖਤ ਦੀ ਛਾਵੇਂ ਸਿੱਟ ਕੇ ਪਰਨਾ ਪੈ ਗਈ
ਬਸ ਪੈ ਗਏ ਆਓ।
ਐਂ ਉਹ ਗੱਡਿਆ, ਮੈਂ ਤਾਂ ਅੱਜ ਸਾਹਾ ਵੀ ਮੰਨਤਾ ਕਰ ਤੇਰੀ।
ਅੱਛਾ, ਉਹ ਮੈਂ ਇੱਥੋਂ ਤੱਕ
ਲਾਈ।
ਨਾ ਨਾ,
ਉਹ ਠੀਕ ਆ ਓਏ,
ਉਹ ਲੋਟ ਆ,
ਓਏ ਉਹ
ਉਹ ਠੀਕ ਆ।
ਆਰਾਮਦਾਰੀ ਆ ਜਾਂਦੀ ਹੈ।
ਮਾੜੀ ਹੁੰਦੀ ਆ ਯਾਰ।
ਓਏ ਭਰਾਵਾ, ਇੱਕ ਮੇਰੇ ਨਾਲ ਭੈੜੀ ਹੋਈ ਸੀ
ਕਾਹਦੀ ਮਾੜੀ ਹੈ?
ਕਿਵੇਂ ਓਏ?
ਪਿੱਛੇ ਜੇ, ਲਾਲੀ ਸਾਡੇ ਗੁਸਲਖਾਨੇ ਚ ਪਈ ਸੀਗੀ।
ਹਾਂ,
ਮੈਂ ਤਾਂ ਆਖਿਆ ਚੱਲ ਵੀ ਨਹਾਉਣ ਵਾਲੀ ਹੋਊਗੀ ਕੋਈ।
ਨਹਾਉਣ ਵਾਲੀ ਹੈ। ਹਾਂ,
ਮੈਂ ਤਾਂ ਭਰਾਵਾ ਥੋੜੀ ਜਿਹੀ ਲਾ ਬੈਠਾ ਐਵੇਂ ਕੁਦਰਤੀ, ਉਧਰੋਂ ਪਤਾ ਨਹੀਂ ਕਿਹੜੇ ਨੇ ਬੋਲ ਮਾਰਤਾ ਕਹਾਲ ਜੀ ਚ, ਮੈਂ ਦਵਾ ਦਵ ਲਾਤੀ। ਭੈਣ ਦੇ ਯਾਰ ਦੀ ਨੇ ਮੈਂ ਤਾਂ ਬਾਲ ਹੀ ਡਾਤੇ ਓਏ।
ਲੈ ਛੱਡਦੀ ਆ ਤੇਜ਼ਾਬ ਆ ਕੋਰਾ ਯਾਰ।
ਉਹ ਨਹੀਂ ਛੱਡਦੀ ਵਾਲ, ਕਿਤੇ ਮੂੰਹ ਤੇ ਲਾ ਬਹਿੰਦਾ ਕਿਤੇ ਹੋਰ।
ਮੈਂ ਆਖਿਆ ਬਾਬਾ ਦਾੜੀ ਤੇ ਨਾ ਲਾ ਲਈ ਭੈਣ ਦੇ ਯਾਰ
ਇਹ ਗੱਲ ਹੋਇਆ ਜੇ
ਜੇ
ਦੀ।
ਨਾਲ ਲੈ ਚੱਲ ਕੇ ਦੋ ਟਿੱਕੀਆਂ ਕਿਤੇ ਉੱਥੇ ਕਿਸੇ ਦੇ ਘਸਾਉਣੀ ਪਈ ਯਾਰ, ਕਿਤੇ ਘਸਾ ਕੇ ਪਾਣੀ ਮਾਰਿਆ ਤਿਆਰ।
ਨਾ ਨਾ ਨਾ, ਬੜੇ ਸ਼ੌਂਕ ਨਾਲ ਆਉਣਗੇ ਕੱਢ ਕੇ, ਭੁਲੇਖਾ ਚੰਦ ਤੇਰਾ
ਨਾ ਜੀ, ਉਹ ਤਾਂ ਰੱਖਦੇ ਐ ਜਮਾ ਡਲੇ ਵਾਂਗੂ।
ਮੈਂ ਕਹਿੰਦਾ ਜੀ ਅੱਛਾ ਜੀ,
ਆਪਣੀਆਂ ਗੱਲਾਂ ਵਰਗੇ ਹੋਊ, ਗੱਲਾਂ ਵਰਗੀ।
ਹਾਂ
ਤੇਰੀ ਭੈਣ ਨੂੰ ਜਿਵੇਂ ਤੰਦੂਰ ਦੇ ਤਾਜ਼ੀ ਮਿੱਟੀ ਲਾਈ ਹੁੰਦੀ ਹੈ।
ਜਮਾ ਜਮਾ ਜਮਾ।
ਹਾਂ,
ਠੀਕ ਆ ਫਿਰ ਯਾਰ, ਚੀਜ਼ ਤਾਂ ਉਹਦੀ ਬਣਾ ਕੇ ਰੱਖੇ।
ਮੈਂ ਤਾਂ ਇੱਕ ਦੋ ਮੇਲਿਆਂ ਤੇ ਪਰਕਾਏ ਨੇ ਬਾਹਲੇ,
ਅੱਛਾ,
ਅੱਛਾ ਜੀ, ਤੂੰ ਹੁਸ਼ਿਆਰ ਹੋਵੇ ਤਾਂ।
ਆਰਾਮਦਾਰੀ ਆ ਜਾਂਦੀ ਹੈ।
ਬੜਾ ਕੰਜ ਦਾ ਪ੍ਰੀਤਮਾ, ਤੂੰ ਤਾਂ ਇਹ ਕੰਮ ਤਕੜਾ ਓਏ।
ਹੋਰ ਇੰਨੇ ਨਾਲ ਬੈਬਾਦੀ ਨਿਕਲ ਜਾਂਦੀ, ਹੁਣ ਤਾਂ ਲੇਵੇ ਲੱਗਣ ਜੋਗੇ ਨਹੀਂ।
ਇੱਕ ਗੱਲ ਆ, ਜਿਹੜੇ ਲੋਟ ਬੰਦੇ ਆਪਣੇ ਪਿੰਡਾਂ ਚੋਂ ਤਿਆਰ ਹੋਈ ਜਾਂਦੇ ਆ, ਮੰਨ ਲਾ 5-4 ਤਾਂ ਉਹਨਾਂ ਦੀਆਂ ਮੌਤਾਂ ਵੀ ਪੱਕੀਆਂ ਆ।
ਉਹਨਾਂ ਨੇ।
ਤੈਨੂੰ ਕਹੀ ਤੀ ਗੱਲ।
ਹਾਂ, ਇਹ ਗੱਲ ਤੇਰੀ ਸਹੀ ਆ।
ਹਾਂ,
ਅਗਲੇ ਨੇ ਕਿਹੜਾ ਦੇਖਣਾ, ਨਸ਼ਾ ਪਾਣੀ ਕਰਕੇ ਜਾਣਗੇ ਸਾਰੇ।
ਨਾ ਜੀ, ਰੱਬ ਦਾ ਨਾਂ ਲੈ।
ਜਮਾ ਆ ਚੰਗਾ ਮਾਲ ਆ ਗਿਆ ਨਵਾਂ, ਆਰਾਮਦਾਰੀ ਆ ਰਹੀ ਹੈ ਜਮਾ।
ਹਾਂ, ਚੱਲ ਹਾੜੀ ਸੌਖੀ ਵੱਢ ਲਾਂਗੇ ਮੁੜ ਕੇ ਬਈ ਆ ਕੇ ਨਾ।
ਹਾਂ, ਨਜ਼ਾਰਾ ਆਜੂ।
ਹਾਂ
ਹਾੜੀ ਦਾ ਤਾਂ ਭਾਈ ਦੇਖੋ, ਐ ਨਹੀਂ ਪਤਾ ਉੱਥੇ ਹੀ ਰਹਿ ਜਾਈਏ।
ਇੱਕ ਗੱਲ ਹੋਰ ਆ,
ਕਿਹੜੀ ਹਾੜੀ?
ਹਾਂ
ਮੈਂ ਤਾਂ ਇਹ ਕੰਮਾਂ 'ਚ ਆਇਆ ਗੱਡਿਆਲ, ਕੋਈ ਜਿਹੜਾ ਬੰਦਾ ਟ੍ਰੇਨ ਦਾ ਪੂਰਾ ਮੂੰਹ ਪਵੈਗਾ ਵੀ ਉਹਨੂੰ ਉਹ ਕਰੇ ਨਹੀਂ, ਮੂੰਹ ਪਵੈਗਾ ਨਾ ਬਾਹਲਾ, ਉਹ ਡੰਡੀ ਵੱਜੀ ਜਾਂਦੀ ਆ।
ਹਾਂ, ਅੱਛਾ,
ਕਦੇ ਜਾਣ ਤੋਂ ਝਰੀਟਾਂ ਮਰਵਾ ਲਏ।
ਹਾਂ
ਤੇ ਇਹਦੀ ਵੀ ਗੱਲ ਥੋੜੀ ਸਿਆਣੀ ਆ।
ਹਾਂ, ਹੁਸ਼ਿਆਰ ਬੰਦਾ ਜਿਹੜਾ ਹਾਂਝਾ।
ਉਹਦਾ ਉਹ ਤਾਂ ਯਾਰ ਆਪ ਹੀ ਦੱਸ ਦੂ।
ਅੱਛਾ।
ਹਾਂ,
ਆਪ ਹੀ ਉਹਦਾ ਸਟਾਈਲ ਹੀ ਹੋਰ ਵੱਧ ਮਾਰੂ, ਉਹ ਇੱਕ ਦੂਜੇ ਦੇ ਉੱਤੋਂ
ਬਾਲੇ ਬਾਲੇ
ਹਾਂ ਚੱਲ,
ਦੀ ਹੋ ਹੋ ਡਿੱਗੂ।
ਹੈਂ
ਉਹ ਤਾਂ ਮੈਂ ਉਹ ਕੁਲਫੀ ਜੀ ਵੀ ਚੂਸਦਾ ਹੈ
ਲੈ ਰੜਕਾਂ ਕੱਢ ਦਿੰਦੀ ਆ ਬਾਜੀ ਵਾਹ।
ਜੀ। ਉਹ
ਆਰਾਮਦਾਰੀ ਆਜੂ ਸਾਰੀ।
ਹਾਂ,
ਭੈਣ ਦੇ ਯਾਰ ਕਿਤੇ ਊਂ ਨਾ ਮੈਂ ਤਾਂ ਨਾਲ ਹੀ ਦਾ ਯਾਰ ਮੈਂ ਵੱਢ ਕੇ ਚੱਲੂ।
ਨਾ ਨਾ, ਨਹੀਂ ਡਰ ਹੈ।
ਆਏ ਹੰਬਲੇ ਕ ਪੈਰਾਂ ਕਿੱਧਰ ਲਈ ਜਾਂਦੇ ਆ ਯਾਰ।
ਬੰਦੇ ਕਹਿ ਹੋ ਜਾਣਗੇ ਭਲਾ ਵੀ 5-7 ਬੰਦੇ ਤਾਂ ਹੋ ਜਾਣਗੇ ਯਾਰ।
ਉਹ ਡਰ ਲੱਗਦਾ ਭਰਾਵਾ। ਹੈਂ ਆਪਾਂ ਵੱਧ ਹੋਣਗੇ ਬਾਈ
ਉਹਦਾ ਹੱਕ ਆ ਯਾਰ, ਮੈਂ ਤਾਂ 12 ਵਾਲੀ ਗੱਡੀ ਕਰਾ ਰੱਖੀ ਆ।
ਪਾਲਾ ਕਿੱਧਰ ਗਿਆ?
ਪਾਲਾ ਪਿੰਡ 'ਚ ਹੀ ਤੋਰਿਆ, ਮੁੜੀ ਨਹੀਂ ਹਜੇ ਤਾਈਂ।
ਅੱਛਾ, ਡਰਾਈਵਰ ਵਰਗੇ ਵੀ ਨਹੀਂ ਆਏ ਯਾਰ।
ਚੰਦਾ
ਡਰਾਈਵਰ ਨੂੰ ਲਿਆਈ ਨਹੀਂ ਤੁਸੀਂ ਬੋਲ ਮਾਰ ਕੇ
ਨਾ ਵੀ ਕਹਿੰਦਾ ਨਾ ਟੱਕਰਿਆ ਸੀ ਘੰਟਾ ਕੋ ਕੇ ਮੈਂ ਨਹਾਇਆ ਮੈਂ।
ਯਾਰ, ਬੜਾ ਟਾਈਮ ਲਾ।
ਨਾ ਮੈਨੂੰ ਕੱਲ ਮੈਂ ਪੇਗ ਲਾ ਕੇ ਆਉਣਾ ਯਾਰ, ਕਹਿੰਦਾ ਤਾਂ
ਅੱਛਾ,
ਉਹ
ਸਰੀਰ ਬਣਾ ਕੇ ਚੱਲਾਂਗੇ।
ਬਾ ਬਾਈ ਬਾ
ਟਾਲ ਮਟੋਲੇ ਕਰਦਾ, ਇਹ ਤੋਂ ਟਲ ਗਿਆ ਵੀ ਪੇਗ
ਨਾ ਨਾ
ਇੱਕ ਗੱਲ ਆ,
ਲਾਵਾਂਗੇ। ਹਾਂ
ਹਾਂ
ਬਾਲੀ ਦਾਰੂ ਵੀ ਨੀ ਲੋਟ ਨਹੀਂ, ਕੋਈ ਸ਼ਰਾਬੀ ਹੋ ਜਾਂ ਕੋਈ ਹੋਰ ਹੀ ਰਾਜ ਆਪਦੇ ਨਾਲ ਦੇ ਤੰਬੂ ਵਾਲਾ।
ਹਾਂ, ਕਿਤੇ ਭੁਲੇਖੇ ਨਾਲ ਹੈ ਨਾ
ਹਾਂ, ਆਪਾਂ ਨਹੀਂ ਵਿਸਰਦੇ।
ਹਾਂ, ਇਹ ਵੀ ਤੈਨੂੰ ਦੱਸਦਾ ਗੱਲ।
ਕਹੇ ਵੀ ਉਹੀ ਆ।
ਉਹਦਾ ਕਲੰਨ ਬੰਦਾ ਯਾਰ, ਚੰਗਾ ਮਾਲ ਆ, ਕਿਉਂ ਇਹ ਜਿਹੀਆਂ ਚੀਜ਼ਾਂ 'ਚ ਪੈਂਦਾ।
ਉਹ ਦਾਰੂ ਦਾ ਲੋਟ ਨਹੀਂ ਆਉਂਦਾ ਯਾਰ, ਨਾਲੇ ਗੱਡੀ 'ਚ ਖਿੱਚ ਗਈ
ਨਾਲ ਮਿੰਟ 'ਚ ਲਿਬੜ ਜੂ, ਕੋਈ ਦਮ ਨਿਕਲੂ।
ਹੈ ਚੰਦ, ਉਹ ਲਿਫਾਫੇ ਜਿਹੇ ਲਿਆਂਦੇ ਆ।
ਵਾਧੂ।
ਅੱਛਾ
ਉਹ ਤਾਂ ਮੈਂ ਪੇਟੀ ਕਹਤਾ ਤੈਨੂੰ।
ਉਹ ਤਾਂ 10 ਸਿਰ ਪੱਕੇ ਮਾਰੇ
ਅੱਛਾ ਜੀ,
ਹਾਂ, ਕਿੱਲਵਾਂ ਦੇ ਹਿਸਾਬ ਤੇ ਹੀ ਲਿਆਂਦੇ।
ਕਈ ਵਾਰ ਲੋੜ।
ਲੋਟ ਉਹਦਾ ਲਿਆਉਣਗੇ ਨਾਲ ਉਹ।
ਉਹ ਲੱਗ ਜੂ ਲੱਗ ਜੂ, 5-4 ਹਜ਼ਾਰ ਰੜਕਾਂ ਤਾਂ ਕਰ ਦਿਆਂਗੇ।
ਹਾਂ
ਆਪਾਂ ਤਾਂ ਸੰਗੇ ਨੀ। ਚੰਦ ਨੂੰ ਕਹਤਾ, ਮੈਂ ਕਿਹਾ ਪਾਲੇ ਨੂੰ ਕਹਦੇ ਟੋਕਰਾ ਤਿੰਨ ਖੁੰਝੀਆਂ ਆਈਆਂ ਨੇ।
ਅੱਛਾ, ਫਿਰ ਲੋਟ।
ਇੱਕ ਗੱਲ ਆ,
ਹਾਂ
ਉਹ
ਖੜਕਾ ਲਾਹੌਰ ਤਾਈਂ ਸੁਣੂ ਵੀ ਇੱਧਰ ਕੀ ਲਫੇੜੇ ਪਈ ਜਾਂਦੇ ਆ ਕਿਸੇ ਦੇ।
ਹਾਂ, ਸਹੀ ਗੱਲ ਹੈ ਤੇਰੀ ਬਾਈ।
ਹਾਂ, ਉਹਨਾਂ ਨੂੰ ਐਂ ਲੱਗੂ ਵੀ ਗੋਲਾ ਬਰੂਦ ਚੱਲੀ ਜਾਂਦਾ।
ਪਾਕਿਸਤਾਨ ਨੂੰ ਡਰ ਹੋ ਜੂ ਵੀ ਗੋਲੀਆਂ ਚੱਲ ਪਈਆਂ
ਹਾਂ
ਜਮਾ। ਇਹ ਤਾਂ ਬਾਰਡਰ ਵਾਲਾ ਕੰਮ ਹੋ ਜੂ ਭਾਈ।
ਜਿਵੇਂ ਚਟਕਾਈ ਨਹੀਂ ਚੱਕਦਾ ਹੁੰਦਾ, ਬਾਜਨ ਜੀ ਵਾਲਾ ਚੱਕਾਂਗੇ,
ਹਾਂ,
ਕੋਈ
ਬਾਜਨ ਜੀ ਵਾਲਾ ਕੋਈ
ਭਾਰਾ ਜਿਹਾ ਗੁਲਗੁਲੇ ਵਰਗਾ ਹੈਂ।
ਨਾ ਭਰਾਵਾ, ਮੈਂ ਤਾਂ ਬਾਤ ਇਹਦਾ ਦੇਖੂ ਕੋਈ।
ਭਾਰਾ ਭਾਰੂ।
ਹੋਰ ਬਾਬਾ?
ਓਏ ਆ ਗਿਆ ਪਾਲਿਆ ਤਾਂ।
ਵੜ ਗਿਆ ਵੜ ਗਿਆ ਸ਼ਰਾ, ਹੋਰ ਠੀਕ ਆ?
ਓਏ ਆ ਗਿਆ,
ਹਾਂ, ਆ ਗਿਆ।
ਓਏ ਆ ਪਾਲਿਆ ਮੈਂ।
ਮਿਲੇ ਕੋਈ?
ਹਾਂ ਹਾਂ, ਬੰਦੇ ਦੋ ਆਉਂਦੇ, ਦੋ।
ਤੂੰ
ਅੱਛਾ
ਆ ਜਾ।
ਤਾਂ ਨਹੀਂ ਜਾਂਦਾ ਫਿਰ ਕਿ ਚੱਲੇਗਾ?
ਇਹਨੇ ਤਾਂ ਕੀ ਕਰਨਾ ਹੁਣ ਉੱਥੇ ਫਿਰ?
ਬਾਗ ਚੱਲਦਾ,
ਬਾਗ ਚੱਲੂ
ਹਾਂ,
ਕੋਈ ਨਹੀਂ
ਜਵਾਕ
ਬਾਗ ਚੱਲੂ ਯਾਰ।
ਯਾਰ,
ਦੇਖ ਆਊ ਮੇਲਾ।
ਤੂੰ ਘਰੇ ਪਸ਼ੂ ਪਸ਼ੂਆਂ ਦਾ ਰੱਖ ਲਈ ਨਿਗਾਹ।
ਆ ਜੇ ਕੋਈ ਹੋਰ ਕੰਮ ਆਉਂਦਾ ਫੇਰ ਤਾਂ ਨਹੀਂ ਆ ਕੇ ਬਹਿੰਦੇ ਸੀ ਹਨਾ?
ਕੋਈ ਨਹੀਂ ਯਾਰ, ਲੱਗਦੇ ਹੱਥ ਇਹਦੇ ਵੀ ਹੱਥ ਧੋਤੇ ਜਾਣਗੇ।
ਕਾਹਦਾ ਬੰਦੇ ਸੀ ਜਦ ਜਾਣਾ ਹੁਣ ਜਦੋਂ ਮਰੀ ਜੰਨਾ ਲੈ ਬੰਦੇ,
ਸਾਡੀ ਸੰਗ ਲਹਾ ਦੋ ਪਿਓ ਪੁੱਤਾਂ ਦੀ।
ਸੰਗ ਕਾਦੀ
ਜਾਣਾ ਨਾਲੇ ਹੋਰ।
ਦੇਸ਼ ਨੂੰ ਖਤਰਾ ਹੋ ਰਿਹਾ ਤੇਰੇ ਭਾਰੀ ਚਾਮ ਆ।
ਜੇ ਮਹਾ ਕੋਈ ਹੋਰ ਕੰਮ ਹੁੰਦਾ ਫੇਰ ਤਾਂ ਨਹੀਂ ਆ ਕੇ ਬਹਿੰਦੇ ਸੀ।
ਨਹੀਂ ਸ਼ੇਰਾ, ਜਾਣਾ ਪੈਂਦਾ ਇਹਦੇ ਕੰਮਾਂ 'ਚ,
ਸਿਆਣੇ ਬੰਦੇ ਨੂੰ ਜਾਣਾ ਹੀ ਪੈਂਦਾ।
ਹੱਕ ਬਣਦਾ
ਹੱਕ ਹੀ ਹੈ ਸਿਆਣੇ ਬੰਦਿਆਂ ਦਾ ਜਾਣਾ।
ਜਾਣਾ ਪੈਂਦਾ ਭਾਈ ਦੀ ਬੁੱਧੀ ਬੀੜੀ ਕੀਤੀ ਹੈ ਤੁਸੀਂ ਸਾਲੇ
ਲੈ ਸਿਆਣੇ
ਨਹੀਂ ਨਹੀਂ,
ਬੀੜੀ ਦੇ।
ਬੰਦੇ ਅਗਲਾ ਕਹਿੰਦਾ ਗਈ ਨਹੀਂ ਕੋਈ ਇਸ ਪਿੰਡ ਚੋਂ, ਦੇਸ਼ ਨੂੰ ਖਤਰਾ ਹੋ ਰਿਹਾ, ਮਰੀ ਜੰਨਾ ਆਪਦੀਆਂ ਤੂੰ ਤਾਂ।
ਇੱਥੇ ਖਾਤਰਾ ਬੇਇੱਜ਼ਤੀ ਦਾ ਕੰਮ ਆ ਦੇਸ਼ ਲਈ। ਪੂਰਾ ਪੂਰਾ ਜੱਜ ਕੇ
ਚੱਲ ਐ ਤਾਂ ਜਾਓ ਜਾਓ ਜੀ, ਮੈਂ ਤਾਂ ਫਿਰ ਘਰੇ ਹੀ ਰਹੂੰ।
ਹਾਂ, ਚੰਗੀ ਇੱਜ਼ਤ ਬਣਦੀ ਦੇਸ਼ ਦੀ।
ਇੰਨੇ ਹੋ ਰਹੇ ਆ ਪਾਲਿਆ। ਹੁਣ ਤੈਨੂੰ ਕੀ ਦੱਸਾਂ, ਉਹਨੇ ਜਵਾਕਾਂ ਜਿਹੇ ਨੇ ਦਿਖਾਏ, ਪੁਲਿਸ ਨਾਲੋਂ ਵੱਧ ਨੇ ਦੋ ਗੁਣਾ।
ਹਾਂ। ਅੱਛਾ,
ਹਾਂ,
ਉਹ ਇਹਨੂੰ ਲੈ ਚੱਲਾਂਗੇ ਚਾਹ ਪਾਣੀ ਨੂੰ।
ਇੰਨੇ ਹੋਏ ਆ।
ਮੈਂ ਕਹਿੰਦਾ ਨਹੀਂ ਵੀ ਕਈ ਵਾਰ ਚਾਹ ਕਰ ਦਿਆ ਕਰੇਗਾ ਨਾ ਬੜਾ
ਕੀ ਚਾਹ ਪਾਣੀ ਨੂੰ ਸਾਲਾ, ਚਾਹ ਪਾਣੀ ਦਾ। ਮੈਂ ਨਹੀਂ ਕਰਦਾ ਭਰਾਵਾ, ਨਾ ਨਾ,
ਓਏ ਆਏ ਉੱਥੇ
ਹੋਰ ਕੀ ਕਰੇਗਾ ਤੂੰ?
ਮੈਂ ਤਾਂ ਵਿਹਲਾ।
ਲਾਸ਼ ਪਾਉਣੀ ਆ ਯਾਰ।
ਤੇਰਾ ਵੀ ਕਢਾ ਦਿਆਂ ਕੰਡਾ ਕੀ ਮੈਂ ਤੂੰ ਪਿਓ ਨਾਲ ਤਾਂ ਪੜਦਾ ਹੁੰਦਾ ਕੋਈ ਮਰੀ ਜਨੇ
ਫਿਰ ਮੈਂ ਕੱਢੂ, ਇਹ ਕਢਾ ਦੇਗਾ ਕੀ? ਕੋਈ ਨਾ ਪੜਦਾ,
ਇਹ ਕੀ ਕਹੀ ਜਾਂਦਾ?
ਓਏ ਚੰਦਾ, ਓ ਚੰਦਾ,
ਕੱਲ ਤਾਂ ਰਹਿ ਨਹੀਂ ਪੜਦਾ।
ਮੇਰੇ ਨਾਲ ਰਹੀ ਤੂੰ। ਓ
ਜਿਹੜਾ ਪਿਓ ਵਾਲਾ ਜਿਹੜਾ ਪੁੱਤ ਦੇ ਆਉਣ ਲੱਗ ਗਏ ਨਾ, ਉਦੋਂ ਕੋਈ ਨਹੀਂ ਪੜਦਾ ਹੁੰਦਾ,
ਹਾਂ,
ਇਹ ਤਾਂ ਗੱਲ ਸਹੀ ਆ।
ਫੇਰ ਕੁਛ ਨਹੀਂ ਹੁੰਦਾ ਹੁੰਦਾ।
ਸਾਡੀ ਪਿਓ ਪੁੱਤ ਦੀ ਯਾਰੀ ਆ।
ਹਾਂ
ਹਾਂ,
ਹਾਂ ਬਹੁਤ ਸੋਹਣੇ ਲੱਗਣਾ ਤੁਹਾਡਾ ਬੇੜਾ ਬਜੇ।
ਨਾ ਨਾ, ਇਹ ਚ ਕੀ ਹੁਣ ਦੁਨੀਆ ਹੀ ਕਰੀ ਜਾਂਦੀ ਆ ਚੰਦ।
ਹਾਂ ਕਿਉਂ ਵਾ ਉਹ ਤੁਹਾਡੇ
ਯਾਰੀ ਆ ਯਾਰੀ ਪਿਓ ਪੁੱਤ ਦੀ ਸਾਡੀ।
ਹਾਂ
ਤੁਸੀਂ ਹੋ ਬੁੰਡਾ ਦੇ ਬਾਦਸ਼ਾਹ ਵਾ, ਉਹ ਤੁਹਾਡੇ ਮਾਂ ਦੇ ਪੁੱਤੋ
ਹਾਂ,
ਕੋਈ ਨਾ, ਜਵਾਕ ਕੱਢ ਲੂ ਤੱਤਾ ਪਾਣੀ।
ਕੱਢੋ ਲੜਕਾਂ ਤੁਹਾਡੀ ਭੈਣ ਤੁਹਾਡੀ ਨੂੰ ਕੱਢ ਦਿਓ ਬਾਦਸ਼ਾਹ।
ਓਏ ਮੇਰੀ ਗੱਲ ਸੁਣ ਚੰਦ, ਬੇਇੱਜ਼ਤੀ ਕਰਾਉਣ ਨਾਲੋਂ ਧੱਕੀ ਚੰਗਾ, ਉਹਦਾ ਨਾ ਇਹ ਗਰਮੈਸ਼ ਨਿਕਲੇ ਜਵਾਕ ਦੀ।
ਗੱਲ ਸਹੀ ਆ। ਹਾਂ ਗਰਮਾਇਸ਼ ਮੇਤੇ ਚ ਮਨ।
ਇੱਥੇ ਲਾਂਭੇ ਦਵਾਈ ਜਾਵੇ, ਕੋਈ ਚੰਗੀ ਗੱਲ ਹੈ?
ਹਾਂ
ਇਹ ਵੀ ਸਹੀ ਗੱਲ।
ਹੈਂ ਕਿ ਨਹੀਂ
ਉੱਥੇ ਵਧੀਆ ਆਪਦਾ
ਮੇਰਾ ਸਿਰ ਨੂੰ ਚੜ ਕੇ ਬੰਦਾ ਪਾਗਲ ਜਿਹਾ ਹੋ ਜਾਂਦਾ
ਗੁਰਦਿਆਲਾ? ਜਵਾਕ
ਵਧੀਆ ਰੇੜਾ
ਯਾਰ।
ਹੌਲਾ ਕਣਕ ਵੱਢ ਲੂ, ਤੂੜੀ
ਹੱਕ ਲੂ,
ਹਾਂ,
ਬਣਾ ਲੂ, ਮੁੜ ਕੇ ਆ ਕੇ ਨੀ
ਹਾਂ, ਇਹ ਵੀ ਸਹੀ।
ਉਹ ਵਧੀਆ ਰੇੜਾ ਹੱਕ ਲੂ ਦੋ ਦਿਨ ਕੀ ਕੱਢ ਦੀ ਦੇਖਿਓ ਗੱਲ ਨਾ ਹੋਵੇ।
ਚਿੱਤਾ। ਵਧੀਆ ਵਧੀਆ ਭਾਈ, ਦੇਸ਼ ਪਿੱਛੇ ਤਾਂ ਜਾਣਾ ਹੀ ਪਊ ਹੁਣ, ਜੋ ਸਰਦੇ ਨਹੀਂ ਗੁਰਦਿਆਲਾ।
ਇੱਕ ਤੈਨੂੰ ਮੈਂ ਦੱਸਦਾ ਹੁਣ ਗੱਲ ਜੀ ਆਪਣੇ ਉਧਰ ਰਹੀ ਆ ਕਿ ਪੰਜਾਬ ਦੇ ਮੁੰਡੇ ਨਸ਼ਾ ਨੇ ਖਾ ਲਏ, ਉਹ ਗੱਲ ਨਾ ਹੋਵੇ
ਹਾਂ
ਨਾ ਨਾ,
ਪਤਾ ਲੱਗ ਜੇ ਵੀ ਉੱਪਰ ਗਏ।
ਹਾਂ, ਵੀ ਆਇਆ ਗੱਭਰੂ।
ਹਾਂ
ਹਾਂ
ਬਦਾ ਰ
ਇਹ ਤਾਂ ਮੈਂ ਦੇਖਿਆ ਕਿ ਨਾ ਤੁਸੀਂ ਮੰਨੋਗੇ, ਆਖੋ ਕੀ ਗੱਲ ਕਰਦਾ।
ਹੂੰ
ਖੇਤ ਗਿਆ, ਕਹਿੰਦਾ ਮੈਂ ਪਸ਼ੂ ਦੇਖ ਕੇ ਆਉਣਾ, ਚਰੀ 'ਚ ਪਸ਼ੂ ਆਉਂਦੇ।
ਹਾਂ ਅੱਛਾ
ਇਹ ਗਿਆ, ਮੁੜਿਆ ਨਾ, ਬੁੜੀਆਂ ਨੇ ਫੋਨ ਫਾਨ ਲਾਇਆ, ਨੰਬਰ ਬੰਦ ਆ।
ਅੱਛਾ
ਉੱਥੇ ਸੱਦੀ ਬੈਠਾ ਨੰਗ ਧੜੰਗਾ, ਉਹ ਮੂਹਰੇ ਚਰੀ 'ਚ ਮੁੰਡਾ ਜਾ
ਉਹ ਕੋ ਗੱਲ ਦੱਸਦਾ ਪਾਪਾ ਯਾਰ। ਨਾ ਨਾ, ਉਹ
ਵਾਹ ਝੋਟਿਆ ਤੇਰੇ।
ਨਿਆਣੀ ਜਿਹੀ ਉਮਰ ਦਾ, ਮਗਰ ਡਿੱਕੇ ਕੱਢੀ ਤੁਰੀ ਜਾਵੇ,
ਰਗੜਾ ਪੀਣਾ ਤੜਕੇ ਉੱਠ ਕੇ।
ਅੱਛਾ ਜੀ
ਪੈਰੀ ਹੱਥ ਲਾ ਕੇ ਖੜਾ ਛਡਾ ਕੇ ਗਿਆ।
ਹਾਂ,
ਬਾਲਾ ਵੀ ਮਾੜਾ,
ਅੱਛਾ ਜੀ।
ਹੈਂ
ਅੱਧੀ ਕਨਾਲ ਚਰੀ ਦੀ ਲੱਤੜਤੀ ਇਹਨੇ ਉਹਦੇ ਪਿੱਛੇ।
ਬਾਲਾ ਮਾੜਾ
ਉਹ ਪੰਜ ਯਾਰ,
ਹਨਾ ਪਾਪਾ,
ਹੈਂ,
ਉਹ
ਰਗੜਾ ਪੀਣਾ ਨਾ ਤੜਕੇ ਉੱਠ ਕੇ,
ਤੜਕੇ ਨੂੰ ਬਦਾਮ ਦੇ ਦਿੰਦੇ ਆ,
ਓਏ ਉਹ ਬਾਲਾ ਵੀ ਮਾੜਾ ਠੰਡਿਆਈ
ਐਡਾ ਦਹੀਂ ਦਾ ਕੌਲਾ।
ਹਾਂ
ਆਏ ਤਾਂ ਗੱਲ ਖੁਰਾਕ ਨਾਲ ਹੀ ਹੈ ਭਾਈ।
ਹਾਂ, ਖਰਾਕ ਨਾਲ
ਡਿੱਕੇ ਕੱਢ ਦਿੰਦਾ ਜਿੱਧਰ ਨੂੰ ਛੱਡ ਦੇ।
ਕਿਹਾ ਕਿਸੇ ਨੂੰ ਕੋਈ ਛੱਡੋ ਯਾਰ ਜਿਹੜੇ ਚੱਲਣਗੇ ਬਾਅਦ ਚ ਇਹਨਾਂ ਨੂੰ ਫੋਨ ਕਰੋ ਕਦੇ ਆ
ਆਉਂਦਾ ਬਾਚਨਾ, ਕਹਿੰਦਾ ਮੈਂ ਆ ਗਿਆ।
ਹਾਂ,
ਉਹ ਕਹਿੰਦਾ 5
ਹੁਣ
ਲੈ ਕੇ ਆਵੇ ਗੱਡੀ ਯਾਰ।
ਮਿੰਟਾਂ ਤੱਕ ਆ ਗਿਆ, ਇੱਕ ਡਰਾਈਵਰ ਆਉਂਦਾ, 5-6 ਬੰਦੇ ਹੋ ਗਏ, ਆਪਾਂ ਵਗ ਚੱਲਦੇ ਹਾਂ।
ਲੇਟ ਹੋਈ ਜਾਂਦੇ ਯਾਰ।
ਹੈ ਚੰਦਾ, ਆਪਾਂ ਤਾਂ 2 ਘੰਟੇ ਪਹਿਲਾਂ ਹੀ ਚੱਲੋ ਉੱਥੇ,
ਹੈਂ ਹੋਰ ਹੁਣ
ਹਾਂ, ਪਹਿਲੀ ਚੱਲੋ।
ਲੇਟ ਨਾ ਹੋ ਜੀ।
ਉਹ ਮੁੜ ਕੇ ਦਿਨ ਚੜੇ ਕੀ
ਟਾਈਮ ਨਾਲ ਚੱਲੋ ਯਾਰ।
ਹਾਂ, ਕੀ ਫਾਇਦਾ ਯਾਰ।
ਫਾਇਦਾ ਯਾਰ, ਗਏ ਚਾਹੇ ਨਾ ਗਏ, ਇੱਕ ਰਾਤ ਤਾਂ ਹੀ ਜਾਊ।
ਇੱਕ ਦਿਨ ਚੜੇ ਕਚਹਿਰੀ ਆਉਂਦੀ ਆ, ਦਿਨ ਚੜੇ ਸੌਂ ਜਿਆ ਕਰਾਂਗੇ ਯਾਰ ਰਾਤ ਨੂੰ।
ਹਾਂ, ਪਰਾਂ ਜਾ ਕੇ ਦਰਖਤਾਂ ਥੱਲੇ ਕਿਤੇ ਪੈ
ਹਾਂ
ਵੀਡੀਓ ਤਾਂ ਚੜਾਉਂ ਤੁਹਾਡੀਆਂ ਬਣਾ ਬਣਾ ਮੈਂ
ਜਾ ਕਰ।
ਕਾਹਦੀ ਵੀੜ ਕੇ ਚੜਾਏਗਾ
ਨਾ ਓਏ ਪਾਲਿਆ, ਇਹ
ਵੀ ਆਹ ਕੰਮ ਕਰਦੇ ਫਿਰਦੇ ਆ।
ਐਵੇਂ ਨਾ ਉੱਥੇ ਉਹ ਕਰੀ ਜਾਈਂ।
ਜਿਹਾ ਕੰਮ ਨਾ ਕਰਦੀ,
ਰਹਿਣ ਦੇ ਮੰਗਲੈਲ ਜੀ, ਆਪਦੀ ਘਰੀ ਛੱਡ ਜੀ, ਮੈਂ ਤੈਨੂੰ ਦੱਸਾਂ, ਇਹ ਜਿਹਾ ਕੰਮ ਕਰੀ ਜਾਵੇ।
ਆ ਕੁਝ ਉੱਥੇ ਫੋਟੋਆਂ ਲਾਹੀ ਜਾਵੇਂ, ਫੋਟੋ ਫੂਟੋ ਨਾ ਲਾ ਲਈ,
ਚੱਕ ਕੇ ਲੈ ਜੂ ਕੋਈ।
ਹੂੰ
ਫੋਟੋ ਲਾਹੀ ਮਾੜੀ ਹੁੰਦੀ ਆ ਇਹ ਕੰਮ 'ਚ।
ਨਾ ਨਾ, ਇਹੋ ਜਿਹਾ ਕੰਮ ਨਹੀਂ।
ਆ ਮਰੀ ਜਨਾ ਕਿ ਚਲੋ।
ਜਿਹੜਾ ਕੰਮ ਆ ਉਹ ਕਰੋ ਦੇਸ਼ ਲਈ, ਹੋਰ ਕੀ ਪੁੱਠੇ ਪਾਸੇ ਕੋ ਚੱਲਦੇ।
ਹਾਂ ਇਹ ਤਾਂ ਬਹੁਤ ਵੱਡਾ ਯੋਗਦਾਨ ਆਪਣਾ ਲਿਖਿਆ ਜਾਊ
ਫੁੱਟ ਵਾਲੇ ਤਾਂ ਹੋਰ ਹੀ ਬਥੇਰੇ ਨੇ। ਹਾਂ, ਲਿਖਿਆ ਜਾ
ਹਾਂ,
ਵੀ ਉਹਨਾਂ ਨੇ ਮਾਂ ਦੇ ਪੁੱਤਾਂ ਨੇ ਆ ਮੂਹਰੇ ਲਾਏ।
ਉਹ ਚਿੜੀ ਦੀ ਚੁੰਝ ਵਾਲਾ ਕੰਮ ਹੋ ਜੂ।
ਆਪਣਾ ਰਜਿਸਟਰਾਂ ਚ ਨਾਂ
ਹੈ
ਹਾਂ ਬਾ ਤੇ ਆਪਾਂ ਨੂੰ
ਲਿਖਿਆ ਜਾਊ।
ਜ਼ਰੂਰ ਜ਼ਰੂਰ ਗੁਰਦਿਆਲ।
ਤੈਨੂੰ ਮੈਂ ਇੰਨਾ ਦੱਸਦਾ ਗੌਰਮੈਂਟ ਆਪਾਂ ਨੂੰ ਤਕਮਾ ਜਾਊ ਵੀ ਬਾਹ ਮਾਂ ਦੇ ਪੁੱਤਰ ਤੁਸੀਂ ਆ ਕੇ ਕੱਢੇ
ਹਾਂ, ਵੀ ਲੌਂਡਿਆਂ ਦੀ ਬੁੰਡ ਮਾਰੀ ਪਹਿਲਾਂ ਤਾਉਂਗਾ।
ਅੱਛਾ।
ਵੀ ਮੂਹਰੇ ਲਾ ਲਏ ਤੁਸੀਂ, ਹੋਰ ਕਿੱਥੋਂ ਭਜਾਵਾਂਗੇ।
ਇਹ ਨਹੀਂ ਪਤਾ ਸਰਕਾਰ ਸਿਉਣੇ 'ਚ ਹੀ ਤੋਲਦੇ ਆਪਾਂ ਨੂੰ।
ਹਾਂ।
ਹਾਂ ਬਾ ਇਹ ਕੋਈ ਮਾੜੀ ਮੋਟੀ ਗੱਲ ਹੈ ਯਾਰ।
ਹੈਂ, ਹਾਂ,
ਬੰਦੇ ਨੇ ਡਟ ਕੇ ਜਾਣਾ ਕਿੱਥੇ ਮੂਹਰੇ 5-4 ਹਜ਼ਾਰ ਬੰਦਾ ਕਿੱਥੇ ਵਾ, 5-7 ਬੰਦੇ ਵੀ ਆ ਜੋ ਤੁਰੇ ਬਾਰੀ ਲੋਟ।
ਹਾਂ, ਇਹ ਤਾਂ ਗੱਲ ਹੈ ਜੀ, ਇਹ ਤਾਂ ਗੱਲ ਹੈ।
ਵਾਹ ਜੀ ਵਾਹ।
ਤੇ
ਹਾਂ,
ਇਹ ਵੀ ਕੋਈ ਪਤਾ ਨਹੀਂ ਆਪਾਂ ਰਾਜੀ ਬਣ ਜੀਏ।
ਹਾਂ ਬਣ ਗਏ ਜੀ।
ਉਹ ਤਾਂ ਮੈਂ ਸੁਣਦਾ ਜਵਾਕ ਜੇ ਦੱਸਦੇ ਆ, ਮਾੜੇ ਮੋਟੇ ਮੁੰਡਿਆਂ ਨੂੰ ਤਾਂ 100-100 ਟਪਾ ਹੁੰਦਾ ਇਕੱਲੇ ਹੀ।
ਅੱਛਾ ਜੀ,
ਅੱਛਾ ਜੀ।
ਹਾਂ, ਉੱਥੇ ਤਾਂ ਆਪਣੀ ਦਾ ਪਊ, ਹੋਰ ਦੀ ਨਹੀਂ ਪੈਂਦੀ।
ਆਪਾਂ ਹੀ ਕੱਢਾਂਗੇ ਲਿਖੇ
ਕਹਿੰਦੇ ਇੱਕ ਵਾਰੀ ਚੂਸਦੇ ਕੁਲਫੀ ਜਿਹੀਆਂ ਪਰਾਂ ਸਿੱਟ ਦਿੰਦੇ ਨੇ ਚੋੜ ਕੁੱਤੀ ਦੇ।
ਜੋ ਰੱਜੇ ਹੋਏ ਨਸ਼ੇ ਨਾ ਤਾਂ ਊਂ ਪਤਾ ਲੱਗਣਾ ਹੋ ਜਾਣਾ।
ਆਪਾਂ ਤਾਂ ਹੁਣ ਸੁਣਨ ਹੀ ਹੁੰਨੇ ਆ।
ਚੱਲ ਸੋ ਚੱਲ ਬਸ।
ਉਹ ਕਹਿੰਦਾ ਚੰਗਾ ਨਹੀਂ ਲੱਗਦਾ,
ਬਸ
ਹਾਂ
ਐਂ ਲੱਗੂ ਜਿਵੇਂ ਦੋ ਦਿਨ ਜੇ ਇੱਥੇ ਆ ਕੇ ਘਰੇ ਐਂ ਲੱਗੂ ਮੱਛੀ ਚੁੰਗੀ ਜਾਂਦੀ ਹੁੰਦੀ।
ਅੱਛਾ ਜੀ, ਨਾੜਾਂ ਫਰਕਣੀਆਂ
ਹੋਰ ਉਹ ਫਰਕਣਗੀਆਂ ਉਹ ਤਾਂ ਹੁਣ।
ਕਿਵੇਂ
ਭੈਣ ਦੀ ਲੰਨ, ਉਹ ਸਾਰੀ ਮਾਰ ਲੈ ਜੂ ਕਹੀਂ।
ਦੱਸੀ ਬਾਪੇ ਨੂੰ
ਕਿਵੇਂ?
ਊਂ ਗੱਲ ਕਰਦਾ ਤਾਂ ਕਹਿੰਦਾ ਨਾੜਾਂ ਫਰਕਦੀਆਂ।
ਉਹ ਤਾਂ ਸਾਬਣ ਨਾਲ ਤਾਂ ਲੈਂਦੀ ਨਹੀਂ।
ਹਾਂ
ਹਾਂ, ਹੁੰਦਾ ਹੀ ਆ, ਗਰਮੈਸ਼ ਨਾ ਹੋ ਜਾਂਦਾ
ਹਾਂ ਲੈ ਚਲੋ ਕਰੋ ਤਿਆਰੀ ਯਾਰ,
ਲੈ
ਹੈਂ।
ਲਈਏ।
ਹੋਰ ਸੱਦੋ ਬੰਦੇ।
ਚੀਕਾਂ ਲਾਹੌਰ ਸੁਣ।
ਮੈਂ ਤੈਨੂੰ ਦੱਸਾਂ, ਐਂ ਲੱਗੂ ਬਾਰਡਰ ਤੇ ਗੋਲੀ ਚੱਲੀ ਜਾਂਦੀ ਆ, ਤੜਾਕ ਤੜਾਕ।
ਲੈ ਉਹ ਆ ਗਿਆ ਮੈਨੂੰ ਬਾਜਣਾ ਤਾਂ।
ਓਏ ਆਉਣ ਦੇ।
ਹੈਂ,
ਉਹ ਕਰੀ,
ਹਾਂ
ਹਾਂ
ਮੈਂ ਤੈਨੂੰ ਦੱਸਦਾ,
ਡਰਾਈਵਰਾ
ਡਰਾਈਵਰ ਆ, ਡਰਾਈਵਰ ਆ ਲੈ।
ਐਂ ਲੱਪੜ ਮਾਰਿਆ ਕਰੀ, ਮਾਰ ਕੇ ਢੇਕਾ।
ਵਧੀਆ ਵਧੀਆ, ਹੋਰ ਠੀਕ ਆ?
ਹੋਰ ਭਾਈ,
ਹਾਂ
ਓਏ ਆਓ ਡਰਾਈਵਰਾ, ਵਾਹ ਉਹ ਤੇ ਬਹਿ ਜਾ।
ਉਹ ਡਰਾਈਵਰ ਆ ਗਿਆ ਕੰਜਰ ਦਾ, ਬਾਹਲਾ ਕਵੇਲਾ ਕਰਤਾ, ਬਹਿ ਜਾ
ਮੈਂ ਉਧਰ ਭੱਗ ਗਿਆ।
ਕੰਜਰ ਦਾ।
ਇਹ ਦਾਰੂ ਦਾ ਲਾਲਚ ਕਰ ਗਿਆ ਬਾਈ ਅੱਜ।
ਉਹ ਐਂ ਨਾ ਕਰਿਆ ਕਰੋ ਯਾਰ, ਜਦੋਂ ਜਾਣਾ ਮੈਂ ਗੱਡੀ ਪੁੱਛੀ
ਦਾਰੂ ਬਾਹਰ। ਹਾਂ
ਲਾ ਤਿਆਰੀ ਤਾਂ
ਬੈਠਾ, ਤੁਸੀਂ ਐਂ ਕਰੀ ਚੱਲੇ ਹੋ।
ਇਹ ਬਾਜਣੇ ਵਰਗੇ ਆ,
ਕਦੋਂ ਦੀ ਕਰ ਰੱਖੀ ਐ,
ਹਾਂ
ਡਰਾਈਵਰ ਵਰਗੇ ਕਿਵੇਂ ਤਿਆਰ ਹੋ ਰਹੇ ਆ।
ਤਿਆਰ ਤਾਂ ਹੋਣੀ ਆ,
ਜਮਾ ਬਾਹਲਾ ਚਾਅ ਹੋ ਰਿਹਾ।
ਹਾਂ,
ਹੋਰ ਜਾਣੀ ਆ ਜੋ ਸਰਦੀ ਨਹੀਂ ਕੰਮ ਬਾਰੇ।
ਇਹ ਤਾਂ ਵਿਚਾਰਾ ਕਿਹੜੇ ਵੇਲਿਆਂ ਦਾ ਫਿਰਦਾ। ਹੋਰ ਹਿੰਮਤ ਕਰਿਆ ਇਹ ਕੰਮ ਤਾਂ ਚੱਲ ਗਏ ਬੜੇ।
ਹੋਰ ਹੋਰ
ਬਾਚਨਾ ਵੀ ਆਈ ਜਾਂਦਾ ਸੀ, ਇੱਥੇ ਮਿਲਿਆ ਮੈਨੂੰ ਰਾਹ 'ਚ।
ਹੈਂ
ਅੱਛਾ, ਗੱਡੀ ਲਈ ਆਉਂਦਾ
ਹਾਂ, ਆਈ ਜਾਂਦਾ ਸੀ।
ਫਿਰ ਉਹਦੇ ਨਾਲ ਹੀ ਚੜ ਕੇ ਆਇਆ ਤੂੰ ਕਿਵੇਂ?
ਹਾਂ, ਗੱਡੀ ਲਈ। ਉਹ ਮੈਂ ਇੱਧਰ ਹੋਰ ਕੰਮ ਸੀ ਮੈਨੂੰ।
ਤੇ ਠੂਠੀ ਕਹਿੰਦਾ
ਇਹ ਠੂਠੀ ਦਾ ਯਾਰ ਆ ਫਿਰ।
ਇਹ ਗਾਹਾਂ ਲੰਘ ਗਿਆ ਹੋਊ ਯਾਰ।
ਕੰਜਰ ਦੇ ਯਾਰ, ਜਦੋਂ ਭੁੱਕੀ ਵਾਧੂ ਪਈ ਐ ਜਾਂ ਕੰਮ ਕੀ ਕਰਦੇ ਹੋਰ।
ਉੱਥੇ ਗੱਡੀ 'ਚ ਮੁਸ਼ਕ ਮਾਰੀ ਦਾਰੂ ਦੀ ਯਾਰ, ਦਾਰੂ ਕਾਹਨੂੰ ਪੀਣੀ ਸੀ?
ਨਾ ਦਾਰੂ ਦਾ ਤਾਂ ਕਾਹਨੂੰ ਪੀਤੀ ਐ।
ਯਾਰ ਐਂ ਕਰੋ, ਮੈਂ ਤਾਂ ਕਹਿੰਦਾ ਫਿਰ ਮੈਂ ਤਾਂ ਕੀ ਕਰੂ, ਤੁਸੀਂ ਵਗ ਜਾਓ ਹਨਾ।
ਨਾ ਚੱਲ ਯਾਰ
ਹਾਂ,
ਤੇ
ਐਵੇਂ।
ਨਾ
ਇਕੱਠੇ
ਰਹਿਣ ਦੇ।
ਨਾ,
ਹੈਂ
ਹੁੰਦੇ ਚਾਰ ਬੰਦੇ।
ਉਹ ਨਹੀਂ ਗੱਭਰੂ ਮੁੰਡਾ ਯਾਰ, ਚੱਲਣ ਦੇ।
ਹੋਰ ਸਾਨੂੰ ਬੁੜਿਆਂ ਨੂੰ ਕੌਣ ਬੋਲਦਾ?
ਮੈਂ ਤੈਨੂੰ ਹੋਰ ਦੱਸਦਾ, ਉੱਥੇ ਕਿਤੇ ਆਪਦੇ ਵਾਲ ਤੁੰਦੀ ਆ ਤਾ
ਨਾ ਨਾ ਨਾ
ਹਾਂ
ਚਾ ਕੇ,
ਨਾ
ਉਹ ਵੀ ਸਹੀ ਗੱਲ।
ਬਿਮਾਰੀ ਦਾ ਘਰ ਆ, ਮੈਂ ਤੈਨੂੰ ਦੱਸਾਂ।
ਪੰਜ ਚਾਰ ਜਣੇ ਰਲ ਕੇ ਹੀ ਚੰਗੇ।
ਨਾ ਨਾ
ਮੂੰਹ ਤਾਂ ਉਹਦਾ ਮੁੱਕੇ ਨਾਲ ਬਲੇਟ ਕੇ ਰੱਖੇ ਬਸ।
ਆ ਮੈਂ ਤੈਨੂੰ ਐਂ ਦੱਸਤਾ,
ਰੰਡਾ ਮਖਿਆਲ ਚੋਣ ਵਾਂਗੂ।
ਹਾਂ ਟੱਕੀ ਤੁਰਿਆ।
ਮੇਰੀ ਗੱਲ ਸੁਣ, ਹੁਣ ਤੂੰ ਕੀ ਕਹੇਂਗਾ ਜੋ ਚੁੰਗਲਿਆ ਲੋਕਾਂ ਨਾਲ ਜਿਹੇ ਜਿਹੀ ਗੱਲ
ਹਾਂ
ਨਾ ਨਾ ਬਹੁਤ ਕੰਮ ਨਹੀਂ ਆਪਾਂ ਕਰਦੇ।
ਚ ਸਾਥੀ ਆਏ ਜਾਂ ਕੰਮ ਨਾ ਕਰੀ, ਮੈਂ ਤੈਨੂੰ ਦੱਸਾਂ।
ਕੋਈ ਝੂਠੇ ਮੂੰਹ ਤੇ ਲੱਗਿਆ।
ਉਹ ਨਾ ਨਾ।
ਹਾਂ ਹਾਂ, ਜਵਾਕ ਮਾਤਾ ਤੁਹਾਡੀ।
ਗੱਲ ਪੱਕੀ, ਅਸੀਂ ਤਾਂ ਇਹ ਕੰਮਾਂ ਚ ਆਏ ਹਾਂ, ਸਾਨੂੰ ਪਤਾ।
ਹਾਂ ਅੱਜ ਤੱਕ ਇਹੀ ਕੰਮ ਕੀਤਾ ਹੈ,
ਲੀੜਾ ਕੱਪੜਾ ਚੱਕ ਲਿਆਂਦਾ?
ਲੈ ਇਹੀ ਕੰਮ ਕੀਤਾ, ਗੱਲ ਕਰਦੇ ਆਂ,
ਹਾਂ, ਮੈਂ ਆਪਣਾ ਤਿਆਰ ਆ।
ਹਾਂ, ਲਿਆਂਦੇ।
ਗੱਲ ਕੀਤਾ ਨਾਲੇ ਹੋਰ।
ਗੱਲ ਕਰਦੇ। ਗੁੜ ਚਾਹ ਨਾ ਲੈ ਚੱਲ ਗਏ ਯਾਰ, ਚਾਹ ਕਰ ਲਾਂਗੇ ਉੱਥੇ ਕਿ ਨਹੀਂ।
ਮੈਂ ਤਾਂ ਆਪ ਕਹਿਣਾ ਸਿਲੰਡਰ ਧਰ ਲਈਏ ਗੱਡੀ 'ਚ ਇੱਕ।
ਵਿੱਚ ਸਿਲੰਡਰ ਧਰ ਲਓ ਤੇ ਪਤੀਲੀ ਧਰ ਲਓ,
ਲੈ ਜਾਂਦੇ ਹਾਂ, ਖੰਡ ਦਾ ਗੱਟਾ ਹੀ ਆ।
ਹਾਂ ਵੱਡਾ ਕੰਮ ਆ, ਕਈ ਦਿਨ ਲੱਗ ਸਕਦੇ ਆ।
ਹਾਂ,
ਦੁੱਧ ਉੱਥੇ ਕੋਈ ਮੁੱਲ ਲੈ ਲਿਆ ਕਰਾਂਗੇ ਕੋਈ ਕਿਲੋ।
ਲੱਗਣਗੇ ਦੋ ਚਾਰ। ਦੁੱਧ ਤਾਂ ਮਿਲ ਜਾ ਕਰੂ।
ਉਹ ਮੈਂ ਤੈਨੂੰ ਦੱਸਦਾ, ਵਿੱਚ ਦੁੱਧ ਵਾਲੇ ਵੀ ਆਉਣਗੇ, ਦੁੱਧ ਵਾਲੇ ਵੀ ਆਉਣਗੇ, ਸਾਰੇ ਭੰਤੀ ਆ।
ਅੱਛਾ
ਸੁੱਕਾ ਦੁੱਧ ਲੈ ਚੱਲਦੇ
ਪਰ ਉੱਥੇ ਤੈਨੂੰ ਇਹ ਦੱਸਦਾ ਮੈਂ,
ਹਾਂ।
ਹਾਂ,
ਜਦੋਂ ਆਪਾਂ ਜਾ ਕੇ ਤੰਬੂ ਗੱਡ ਤਾ ਨਾ, ਐਂ ਨੀ ਪਤਾ ਪਿੰਡਾਂ ਚੋਂ ਖੋਆ ਆਇਆ ਕਰੇ ਮਗਰ ਵੀ
ਹਾਂ
ਇਹ ਕੋਈ ਸਭ ਸੱਚ ਆ ਭਾਈ।
ਬੈਠੇ ਆ, ਵੀ ਮੁੰਡੇ ਬੈਠੇ ਆ ਯਾਰ, ਆਪਣੇ ਇਸ ਗੱਲੋਂ ਮੈਂ ਤੈਨੂੰ ਦੱਸਦਾ, ਪਿੰਡਾਂ 'ਚ ਪਿੱਛੇ ਨਹੀਂ ਹਟਦੇ ਲੋਕ।
ਪਿੱਛੇ ਦਾ ਕੀ ਹਟਣਾ?
ਹਟਣਾ ਕੀ ਹੈ ਜਦੋਂ ਖਾਤਰੀ ਹੋ ਗਿਆ।
ਕਾਊਂਟਰ ਕਾਊਂਟਰ ਤੋਂ ਵਗ ਜਾ ਕਰੇ ਮਗਰ।
ਹਾਂ, ਇਹ ਤਾਂ ਗੱਲ ਹੈ।
ਇਹਨਾਂ ਦੇ ਨੱਕ ਮੋੜ ਦਾਂਗੇ।
ਹੋਰ ਪਿੰਡਾਂ 'ਚੋਂ ਵੀ ਜਾਣਗੇ?
ਲੈ ਸਾਰੇ ਜਾਣਗੇ ਬੰਦੇ, ਉੱਥੇ ਰਲ ਜਾਣਗੇ।
ਮੈਨੂੰ ਲੱਗਦਾ ਲੋਨਡਿਆਂ ਨੂੰ ਇਕੱਠ ਵੱਧ ਦੂਜਿਆਂ ਦਾ ਹੋਊ ਨਾ।
ਦੂਜਿਆਂ ਦਾ ਹੋ ਜੂ ਭਾਈ, ਕੋਈ ਵੱਡੀ ਗੱਲ ਨਹੀਂ, ਸਾਰੇ ਪਿੰਡਾਂ 'ਚ।
ਮੈਂ ਤੈਨੂੰ ਹੋਰ ਦੱਸਦਾ ਜੋ ਕਰਨਾ, ਦਬਕਾ ਕੇ ਰੱਖੇ ਮਾੜਾ ਜਿਹਾ ਇਹਨਾਂ ਨੂੰ। ਦੋਨੇ ਹੱਥ ਆਏ ਮਾਰੇ।
ਆਏ ਆਏ।
ਆਏ ਇਹਨਾਂ ਤੇ ਮਗਰ ਪਿੱਛੇ।
ਦੋਨੇ ਹੱਥਾਂ ਦਾ ਕੀ ਮਤਲਬ ਕਹਿੰਦਾ?
ਵੀ ਲਫੇੜਾ ਮਾਰੇ।
ਉਹ ਫਿਲਮ ਵਾਲਿਆਂ ਵਾਂਗੂ।
ਫਿਲਮਾਂ ਵਾਲਿਆਂ ਵਾਂਗੂ ਆਹੋ।
ਦੇਖੀਆਂ?
ਦੇਖ ਹੀ ਲੈਣੇ ਲੋਕ, ਦੇਖੀਆਂ ਮੁੰਡੇ।
ਕਿਵੇਂ?
ਕਹਿੰਦਾ ਫਿਲਮ ਵਾਲਿਆਂ ਵਾਂਗੂ।
ਹਾਂ, ਜਿਵੇਂ ਉਹ ਚ ਲੜਾਈ ਕਰਦੇ ਆ ਫਿਲਮਾਂ ਚ ਉਵੇਂ, ਹੋਰ ਕਿਵੇਂ?
ਲੱਪੜੋ ਲੱਪੜੀ ਹੁੰਦੇ ਆ, ਉਵੇਂ ਗੱਲ ਕਰਦੇ ਆ।
ਕਹਿਣ ਚ ਆ ਜਾਂਦੀ ਆ ਗੱਲ।
ਇੱਕ ਗੱਲ ਹੋਰ ਆ, ਜਦੋਂ ਬੰਦਾ ਥੱਕ ਜਾਵੇ, ਲੰਮਾ ਪੈ ਜਾਵੇ, ਅਗਲੇ ਨੂੰ ਕਹਦੇ ਭਾਈ ਉੱਤੋਂ ਦੱਬੀ ਆ।
ਅੱਛਾ।
ਉੱਤੋਂ।
ਉਹ
ਗੁਰਦਿਆਲ ਕਰਦਾ ਰਹੀ।
ਮੈਂ ਕਹਿੰਦਾ ਡਿੱਕੀ ਕੱਢ ਦਿਆਂਗੇ।
ਹਾਂ, ਡਰਾਈਵਰ ਵੀ ਤਿਆਰ ਆ ਜਮਾ।
ਜੋਕਰੀ ਡਾਂਗ ਤਾਂ ਹੈਗੀ ਆ।
ਲੈ ਮੰਨ ਲਾ ਗੱਡੀ ਆ ਗਈ ਓਏ।
ਗੱਡੀ ਆ ਗਈ।
ਹਾਂ।
ਗੱਡੀ ਆ ਗਈ।
ਲੈ।
ਵਾਹ ਉਹ ਤੇਰੇ ਆ ਹੀ ਗਿਆ ਬਾਬਾ।
ਇੱਕ ਗੱਲ ਹੈ ਬਾਬਾ।
ਉਹ ਬਾਛਨਾ ਲਾ ਲੂ ਟੁੱਟੀ ਲੇਟ ਹੀ
ਬਚਨਾ ਵੀ ਕੰਮ ਕੱਢੂ। ਆ ਗਈ, ਲੈ ਗੱਡੀ ਆ ਗਈ।
ਆ ਗਈ, ਚਲੋ।
ਉਹ ਖੜੇ ਬਾਹਰ।
ਉਹ ਲੀੜੇ ਕੱਪੜੇ।
ਕਿਹੜਾ ਬੰਦ ਕਰ ਲਾ। ਕੋਈ ਘੋਟਾ ਘਾਟਾ ਕੋਈ ਸੱਬਲ।
ਮੈਂ ਤਾਂ ਆਪਦਾ ਚੱਕਦਾ ਭਾਈ।
ਸਾਰਾ ਕੁਝ ਵਿੱਚ ਧਰਤਾ, ਹੈਂ?
ਮੈਂ ਤਾਂ ਚੱਕੂ।
ਕਾਕੜਾ ਲੈ ਚੱਲੀ।
ਮੈਂ ਤਾਂ ਚੱਕੂ ਆਪਦਾ ਸਮਾਨ।
ਕਾਕੜਾ ਹੈ ਢੋਲੀ ਕਹਿ।
ਮੈਂ ਤਾਂ ਮੇਰੇ ਕੋਲ ਤਾਂ 5 ਲੀਟਰ ਵਾਲੀ ਆ ਭਾਈ ਆਪਦੀ ਚੱਕੂ।
ਹਾਂ, ਕਈ ਵਾਰੀ ਲੋੜ ਪੈ ਜਾਂਦੀ ਹੈ।
ਕਹਾਣੀ ਕਢਾਈ ਹੋਈ ਆ ਆਪਦੀ।
ਵਧ ਗਿਆ, ਵਧ ਗਿਆ।
ਬਾਈ, ਕੀ ਹਾਲ ਨੇ?
ਵਧ ਗਿਆ ਬਸ।
ਵਧੀਆ ਵਧੀਆ।
ਅੰਜਰ ਦਾ ਕਦੋਂ ਦਾ ਤੈਨੂੰ ਫੋਨ ਕਰੀ ਜਾਣਾ।
ਕੀ ਕਰਾਂ, ਮੈਂ ਨਾ ਗੇੜਾ ਲਾਉਣ ਗਿਆ ਹੋਇਆ ਸੀ ਬਠਿੰਡੇ, ਵਗ ਗਿਆ ਪਹਿਲਾਂ ਮੈਂ।
ਚੜਵਾਤਾ ਯਾਰ।
ਉਹ ਨਾ ਨਾ, ਗੇੜਾ ਲਾਉਣ ਗਿਆ ਸੀ।
ਅੱਛਾ ਖੁਰਕੀ ਜਾਂਦੇ ਉਦੋਂ ਦੇ।
ਲੇਟ ਹੀ ਬਾਲਾ ਕਰਾ
ਚੱਲ ਗਏ ਫਿਰ।
ਮੁੰਡ ਮਾਨ ਹੈ, ਕਾਲਾ ਆਇਆ ਨਾ ਪੂਰਾ।
ਕੋਕੋ ਦਾ ਆਇਆ ਕਾਲਾ।
ਕਾਲੀ ਆਇਆ, ਹੋਰ ਕੀ ਆਇਆ।
ਹੋਰ ਕੀ ਆ ਕਰਦੇ ਵਾਲੇ ਯਾਰ।
ਕੰਮ ਜਾਨੇ ਓ।
ਬਾਬਾ ਓਏ। ਚੱਲ ਗਏ ਫਿਰ, ਹੁਣ ਆਪਾਂ ਲੇਟ ਹੋ ਜਾਂਗੇ ਬਾਹਲੇ।
ਬਸ ਚੱਲ ਜਾ, ਸਮਾਨ ਥੱਲਾ ਚੱਕ ਲਗੇ।
ਕਿ ਸਮਾਨ ਕਿਹੜਾ ਚੱਕਣਾ?
ਕੋਟੇ ਘਾਟੇ ਆਪਦੀ ਸੱਬਲਾਂ ਸੁੱਬਲਾਂ ਤੇਲ ਤੂਲ।
ਉਹ ਚੱਕ ਲਓ, ਸਾਰੇ ਚੱਕ ਲਓ।
ਲੈ ਚੱਕੋ ਫਿਰ, ਚੱਲ ਗਏ।
ਲੈ ਚਲੋ ਫਿਰ, ਖੜ ਜਾ, ਮੈਂ ਕਰ ਸਮਾਨ ਇਕੱਠਾ ਕਰ
ਲੈ ਟੇਕ ਮੱਥਾ ਬਾਬਾ ਓਏ।
ਮੈਂ ਕਹਿੰਦਾ ਬਾਬਾ।
ਬਸ ਠੀਕ ਹਾਂ।
ਚਾਦਰੀ ਖੋਲ ਖੋਲ ਵਿਛਾਈ ਚੱਲਾਂਗੇ, ਹੋਰ ਕੀ ਕਰਾਂਗੇ ਹੋਰ?
ਹਾਂ, ਚੱਲ ਇਹ ਵੀ ਲੋਟ ਆ।
ਹੋਰ ਘਰੇ ਆਪਾਂ ਹੋਰ ਕੀ ਕੰਮ ਲੈਣਾ?
ਚੱਕੋ ਜਿਹੜਾ ਜਿਹੜਾ ਸਮਾਨ
ਬਸ ਸਮਾਨ ਚੱਕ ਲਗੇ।
ਹਾਂ।
ਹੈਂ, ਚੱਕ ਲਿਆ ਉਹ ਘਰੋਂ ਲੀੜਾ ਕੱਪੜਾ ਕੋਈ ਲਿਆਉਣਾ।
ਬਾਬਾ ਯਾਰ, ਆ ਵੀ ਜਾਊ ਯਾਰ।
ਜਾਊਗਾ।
ਡਿੱਗੀ ਜਾਂਦਾ।
ਓਏ ਇਹਦੇ ਬੈ ਬਣੀ ਪਈ।
ਹਾਂ, ਉਹ ਵੀ ਕੋਈ ਲੀੜਾ ਕੱਪੜਾ ਤੇ ਚੱਲਾਂਗੇ ਸਾਰਾ, ਉਹ ਤਾਂ ਗੱਲ ਹੋ ਗਈ ਯਾਰ।
ਹੈਂ? ਉਹ ਯਾਰ ਜਵਾਕ ਜਿਹਨੂੰ ਕਹਿ ਤਾ ਉਹ ਕਹਿੰਦੇ ਜਿਹੜਾ ਵਿਆਹ ਹੈ ਜਾਂ ਹੱਥ ਪੂੰਝ ਦਿੰਦੇ ਜਿਹਦੇ ਨਾਲ।
ਆਪਾਂ ਇੱਥੋਂ ਮਤਲਬ ਬਠਿੰਡਾ।
ਪੈਪ ਪੀਣ, ਪਤਾ ਨਹੀਂ ਪੈਪ ਪੀਣ ਕੀ ਕਹਿੰਦੇ ਆ।
ਕੱਪੜਾ ਜਿਹਾ ਹੁੰਦਾ ਚਾਰ
ਬਠਿੰਡੇ ਤੋਂ ਜਾਵਾਂਗੇ ਸਿੱਧਾ।
ਹਾਂ, ਉਹ ਲੈ ਕੇ ਚੱਲੂ ਬਾਪੂ, ਮੰਗਾ ਲਏ ਤਿੰਨ ਚਾਰ ਟੋਕਰੇ ਉਹਨਾਂ ਦੇ।
ਵੱਡੀ ਸੜਕ।
ਬਠਿੰਡੇ ਤੋਂ ਸਰਸੇ ਤੋਂ ਕਹਿ ਲੈ ਯਾਰ।
ਬਰਨਾਲਿਓਂ ਵੀ ਹੋ ਜਗੇ ਭਵਾਂ ਜੀ।
ਨਾ, ਸਰਸੇ ਤੋਂ ਸਿੱਧੇ।
ਨਾ ਨਾ, ਇੱਥੋਂ ਬਰਨਾਲੇ, ਬਰਨਾਲੇ।
ਉੱਥੇ ਮੈਂ ਕਿਹਾ ਲੋਕੇਸ਼ਨ ਕਿੱਥੇ ਜਾਣਾ ਪਊਗਾ ਉਹ ਦੱਸੋ।
ਮੈਨੂੰ ਸਾਰਾ ਪਤਾ, ਬਰਨਾਲੇ ਤੋਂ ਵੱਡੀ ਸੜਕ ਯਾਰ।
ਬਠਿੰਡੇ ਤੋਂ ਜਾਇਆ।
ਬਠਿੰਡਿਓਂ ਵੀ ਜਾਇਆ ਜਾਊ ਯਾਰ, ਮਰੀ 20 ਵਾਰੀ ਗਏ ਆ ਯਾਰ।
ਗਏ ਤਾਂ ਹੈਗੇ ਆ।
ਪੁਲ ਜੇ ਉੱਤੇ
ਨਾ ਇਹ ਤਾਂ ਹੁਣ ਸਾਰਾ ਗਾਇਆ ਹੋਇਆ ਹੈ, ਪਰ ਉਹ ਪੁੱਛਦਾ ਮੈਂ।
ਆਹੋ।
ਆ ਰਾਤ ਨੂੰ।
ਤੂੰ ਯਾਰ ਤੈਨੂੰ ਮੈਂ ਆਪੇ ਦੱਸੀ ਜਾਊਂ
ਠੀਕ ਹੈ ਬਾਬਾ, ਦੱਸੀ ਚੱਲੀ।
ਮੈਂ ਤਾਂ ਆਪਦਾ ਸਮਾਨ ਲਿਆਉਣਾ ਭਾਈ।
ਸਮਾਨ ਚੱਕੋ, ਧਰੋ ਭਾਈ ਆਪਦਾ।
ਮੈਂ ਤਾਂ ਲਿਆਉਣਾ।
ਡਰਾਈਵਰ, ਤੂੰ ਵੀ ਭਾਈ ਧਰ ਸਮਾਨ।
ਹੋਰ ਆਇਆ ਤੁਰਿਆ ਫਿਰ।
ਜੇ ਦੁਬਾਰੇ ਭਕਾਈ ਹੋ ਗਈ, ਸਮਾਨ ਲਿਆਉਣਾ ਪੈਗਾ ਚੱਕ ਕੇ। ਉਦੋਂ ਲਿਆਉਂਦੇ ਰਹਿੰਦੇ ਯਾਰ।
ਆ ਗਏ ਓਏ।
ਓਏ ਆ ਗਿਆ ਉਹ ਚੰਦ।
ਆਇਆ, ਆਇਆ।
ਚੱਕ ਲਿਆ ਮੈਂ ਤਾਂ ਤੁੱਸਾ ਤੱਸਾ।
ਮੈਂ ਤਾਂ ਆਪਾਂ ਭੂਰਾ ਲਿਆਇਆ, ਸਿਰਹਾਣਾ ਲਿਆਇਆ ਇੱਕ ਬਈ।
ਇੱਕ ਰੇਤ ਆ, ਤੇਲ ਆ ਖੋਪੇ ਦਾ।
ਤੇ ਮੈਂ ਕੱਪੜਾ ਲੀੜਾ ਇਹ ਚਾ।
ਬਸ ਠੀਕ ਆ।
ਠੀਕ ਆ। ਕੁਛ ਹੋਰ ਤਾਂ ਨਹੀਂ ਲਿਆਉਣਾ ਸੀ?
ਵਾਧੂ, ਦੋ ਦੋ ਤਾਂ ਵਾਧੂ ਆ ਯਾਰ, ਲੀੜਾ ਕੱਪੜਾ ਤਾਂ ਮੱਛਰ ਤੋਂ ਫਿਰ ਉੱਥੇ। ਆ ਸਿਰਹਾਣਾ ਲੋਟ, ਸਿਰਹਾਣਾ ਲੋਟ ਆ, ਮੋੜ ਕੇ ਥੱਲੇ ਧਰ।
ਹਾਂ, ਚਿੱਟਾ ਕਰਾਂਗੇ।
ਮਗਰ ਡਿੱਕੇ ਹੀ ਨਿਕਲ ਜਾਣਗੇ ਜਮਾ, ਗੱਲਾਂ ਹੀ ਕਰਾ ਦੇਂਗਾ।
ਮੈਂ ਆਪ ਬਿਉਂਤੀ ਆ ਬਾਈ।
ਜੇ ਤਾਂ ਤੂੰ ਐ ਲਾ ਲਾ।
ਹਾਂ।
ਜੇ ਤਾਂ ਟੋਕੀ ਬਚ ਗਏ।
ਇਹਦੇ ਨਾਲ ਪਕੜ ਵਧ ਗਈ ਬਣਦੀ।
ਫੇਰ ਤਾਂ ਨਹੀਂ ਮਰਦੇ। ਜੇ ਆਪਾਂ ਟੋਕੀ ਮੂਹਰੇ ਲਾ ਲੇ, ਲਾ ਲੇ।
ਨਹੀਂ, ਲਾ ਲਾਂਗੇ ਬਾਈ।
ਛੱਡਦੇ ਨਹੀਂ ਖੜਾ।
ਮੈਂ ਆਖਿਆ ਪੂਰਾ ਮੈਨੂੰ ਆਪਦੇ ਆਪ ਤੇ ਯਕੀਨ ਆ।
ਜੇ ਬੰਦੇ ਕਿਤੇ ਪੰਜ ਚਾਰ ਪਿੰਡਾਂ ਦੇ ਹੋ ਗਏ ਨਾ ਆਪਣੇ ਇਕੱਠੇ, ਪਿੰਡਾਂ ਵਾਲੇ।
ਬਹੁਤ ਰਲ ਜਾਣਗੇ ਆਪਣੇ ਨਾਲ।
ਖਰ ਬਹੁਤ ਆਪਣੇ ਨਾਲੋਂ ਕਾਹਲੇ ਬੈਠੇ ਆ ਭਾਈ।
ਐ ਨਹੀਂ ਪਤਾ ਇੱਥੇ ਬੈਠੇ ਹੋਣ, ਆਪਾਂ ਦੇ ਜਾਣ ਤੋਂ ਪਹਿਲਾਂ ਹੀ।
ਗੱਲ ਪੱਕੀ ਆ, ਬੈਠੇ ਹੋਣ ਤਾਂ ਬੈਠੇ ਹੋਣ।
ਗੱਲਾਂ ਤਾਂ ਕਰੀ ਜਾਂਦੇ, ਪਤਾ ਨਹੀਂ ਕਿੱਥੋਂ ਦੋ ਟਰਾਲੀਆਂ ਜਾਣਗੀਆਂ।
ਹਾਂ, ਖਬਰ ਆਈ ਸੀ, ਜਾਣਗੇ ਬੰਦੇ ਤਾਂ ਬਹੁਤ।
ਇੱਕ ਠੇਲਾ ਜਾਈ ਜਾਂਦਾ ਸੀ ਅੱਜ ਭਰ ਕੇ।
ਅੱਛਾ।
ਹਾਂ, ਮੈਂ ਟੱਕਰਿਆ, ਮੈਂ ਮੰਡੀਓਂ ਦਾ ਸੌਦਾ ਜਿਹਾ ਲੈ ਕੇ, ਚਾਹ ਗੁੜ ਜਾ।
ਨਾ ਨਾ, ਜਾਣਗੇ ਭਾਈ, ਜਾਣਗੇ, ਹੱਕ ਬਣਦਾ ਯਾਰ।
ਹੋਰ ਜੇ ਹੁਣ ਨਾ ਜਾਣਗੇ।
ਐਦੂੰ ਮਗਰੋਂ ਕਦੋਂ ਜਾਣਗੇ? ਲੈ ਆ ਜਾ, ਉਹਨਾਂ ਨੂੰ ਚੱਕ ਲਿਓ ਸਮਾਨ ਸਾਡਾ।
ਆ ਗਏ ਹਨਾ? ਆ ਜਾ, ਆ ਜਾ ਬਚਨਿਆ।
ਚੱਕ ਲਿਆ ਓਏ।
ਹੋਰ।
ਚੱਕ ਲਿਆ ਇੱਕ ਪਾਣੀ ਵਾਲਾ।
ਮੈਂ ਤਾਂ ਕੈਂਪਰ ਧਰਵਾ ਲਿਆ ਤੂੰ।
ਠੀਕ ਆ ਗੱਲ।
ਸਮਾਨ ਤਾਂ ਨਹੀਂ ਰਹਿ ਗਿਆ ਬਾਬਾ?
ਤੂੰ ਚੱਕ ਲਿਆ?
ਮੈਂ ਤਾਂ ਆਪਦਾ ਚੱਕ ਲਿਆ ਜਿਹੜਾ ਤੇਲ।
ਮੈਂ ਚੱਕ ਰੇਤ ਲਿਆ ਇੱਕ ਖੋਪੇ ਦੀ ਸ਼ੀਸ਼ੀ।
ਰੇਤ ਨੂੰ ਯਾਰ ਦਾਅ ਤੇ ਲਾਉਣੇ ਆ ਉਹੀ।
ਨਾ, ਨਾ।
ਲਾਉਣਾ ਪੈ ਜੇ, ਨਾ ਜਾਈਏ ਮੁੜ ਕੇ ਮੂਹਰੋਂ
ਤੂੰ ਲੈ ਆਇਆ ਬਿਸਤਰਾ ਮਗਰ ਦੇ ਵਾਲਾ?
ਤੇ ਹੋਰ ਸਿਰਹਾਣਾ।
ਬਸ ਠੀਕ, ਇਹ ਵੀ ਗੱਲ ਆ ਓਏ, ਆਪਾਂ ਚੱਕ ਲੈਂਦੇ ਮੋੜ ਕੇ ਥੱਲੇ ਲਾਉਣਾ।
ਨਾ ਨਾ, ਇੱਕ ਵਾਰੀ ਤੋਂ ਲੈ ਲਿਆ ਕਰਾਂਗੇ।
ਨਾ ਭਰਾਵਾ, ਮੈਂ ਇੰਨਾ ਟਾਈਮ ਨਹੀਂ।
ਕਈ ਦਿਨ ਲੱਗ ਸਕਦੇ।
ਓਏ ਆਏ ਹੁਣ ਇੱਕੇ ਸੀਨ ਚ ਤਾਂ ਨਹੀਂ ਚੱਲੀ ਜਾਏਗਾ, ਬਦਲੇਗਾ ਕਿਸੇ ਵੇਲੇ ਤਾਂ ਸੀਨ।
ਲੱਗਣਗੇ ਕਿ ਇੱਕ ਦਿਨ ਲੱਗੂ ਫਿਰ ਗੇੜੇ ਗੂੜੇ ਦਾ ਕੀ?
ਉਹ ਕੋਈ ਨਹੀਂ, ਤੂੰ ਯਾਰ 10 ਰੁਪਏ ਬਣੇ ਲੈ ਲਈਂ ਆਪਦੇ।
ਬਚਨਿਆ, ਮੇਰੇ ਨਾਲ ਗੱਲ ਆ, ਜਿੰਨੇ ਦਿਨ ਲੱਗੀ
ਬਾਹਰ ਭੇਜ ਦੇ, ਬਾਹਰ ਭੇਜ।
ਬਾਹਰ ਭੇਜ ਦੇ।
ਆ ਮੈਨੂੰ ਫਿਰ।
ਕਰ ਲੈ ਭਾਈ ਇਹਦੇ ਨਾਲ।
ਆਹੋ।
ਉਹ ਮੈਂ ਜਾਣਾ, ਮੇਰਾ ਕੰਮ ਹੀ ਜਾਣੇ।
ਪੱਕੀ ਗੱਲ ਕਰ ਲਓ।
ਪ੍ਰੀਤਮਾ, ਤੇਲ ਬਹੁਤ ਆ ਕਿ ਹੋਰ ਲਿਆਵਾਂ ਭਾਈ?
ਦੇਖ ਲਓ ਭਾਈ ਤੁਸੀਂ, ਮੈਂ ਤਾਂ ਇੰਨਾ ਚੱਕ ਲਿਆ।
ਬਹੁਤ ਆ।
ਵਾਧੂ ਆ ਇੰਨਾ ਤਾਂ ਪ੍ਰੀਤਮਾ, ਇੰਨਾ ਕੀ ਕਰਾਉਣਾ ਬਾਹਲਾ।
ਬਸ ਦੋ ਦੋ ਬੂੰਦਾਂ ਨਾਲ ਰੈਲਾ ਹੋ ਜੂ ਤੇ ਬਾਕੀ ਆਪਦੀ ਵੀ ਤਿਲਕਣ ਬਣੂ ਮਾੜੀ ਮੋਟੀ।
ਲਾਉਣਾ ਪੈਂਦਾ, ਥੋੜਾ ਜਿਹਾ ਲਾ ਲੈ।
ਨਾ ਨਾ ਡਰਾਈਵਰ, ਤਿਲਕਣ ਜਿਹੀ ਹੋ ਜਾਂਦੀ ਆ।
ਨਾ ਨਾ, ਲੋਟ ਆ। ਆਏ ਹੁਣ ਟਪਾਵਾਂਗੇ ਕਹੀ ਫਿਰ, ਛਲਿਆ ਕੇ ਕੇਰਾਂ ਚ ਬਹਿ ਗਏ ਫਿਰ ਕੀ ਦਮ ਆ।
ਲੈ ਚਲੋ, ਬਚਣਾ ਪੈਂਦਾ ਕਿ ਨਾ? ਤੂੰ ਚਲਾਏਗਾ? ਚਲੋ।
ਚਲੋ ਭਾਈ।
ਚਲੋ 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 ਡਰਾਈਵਰਾ, ਲੇਟ ਨਾ ਹੋ ਯਾਰ, ਅੱਗੇ ਦਿਨ ਚੜਾਤਾ।
ਚਲੋ ਭਾਈ।
ਚਲੋ ਚਲੋ।
ਓ।
ਬਹਿ ਜਾਓ, ਬਹਿ ਜਾਓ।
ਨਾ ਨਾ, ਮੈਂ
ਲੈ ਇੱਧਰ ਹੀ ਆ ਜਾ, ਮੂਹਰੇ ਖਾਲੀ ਰਹਿਣ ਦੇ, ਆਪਾਂ ਤਾਂ ਆਪਦੀਆਂ ਗੱਲਾਂ ਬਾਤਾਂ ਕਰਾਂਗੇ।
ਫੇਕਰੀ ਨਾ ਕਰ।
ਇੱਧਰ ਹੀ ਆ ਜਾ।
ਨਹੀਂ, ਮਗਰ ਹੀ ਲੋਟ।
ਓਏ ਇੱਥੇ ਕਰਾਂਗੇ ਗੱਲਬਾਤ। ਨਾ ਨਾ, ਇੱਧਰ ਹੀ ਆ ਜਾ।
ਅਰੇ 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 ਅਰੇ।
ਤੂੰ ਤਾਂ ਮੂਹਰੇ ਬੈਠਣਾ ਸੀ ਬਾਬਾ।
ਇੱਕ ਜਣਾ ਮੈਨੂੰ ਦੱਸ ਦਿੰਦਾ, ਮੂਹਰੇ ਬਹਿ ਜਾਂਦਾ।
ਉਹ ਮਗਰ ਲੋਟ।
ਉਹ ਦੱਸੀ ਜਾਵਾਂਗੇ।
ਐਂ ਕਰ ਬਾਬਾ, ਤੂੰ ਮੂਹਰੇ ਬਹਿ ਜਾਣਾ ਫਿਰ।
ਉਹ ਨਹੀਂ ਨਹੀਂ, ਮੂਹਰੇ ਅਸੀਂ ਮਗਰ ਲੋਟਾਂ ਮੂਹਰੇ।
ਚੰਦ। ਉਹ ਵਿਚਾਲੜੀ ਸੀਟ ਤੇ ਹੋ ਤੂੰ।
ਨਹੀਂ, ਇੱਥੇ।
ਨਾ ਗਰੇਵਾਲ, ਮੂਹਰੇ ਨਾ ਬੈਠੋ ਯਾਰ।
ਮੂਹਰੇ ਨਾ ਬੈਠੋ ਯਾਰ।
ਨਾ ਨਾ, ਆਪਾਂ ਨਹੀਂ ਬਹਿੰਦੇ ਮੂਹਰੇ।
ਕੋਈ ਆਪਦੀ ਸੌ ਰਾਏ ਕਰਾਂ।
ਉਹ ਰਾਇ ਕਰਾਂਗੇ ਹੁਣ, ਰਾਹ ਤਾਂ ਨਹੀਂ ਦੱਸਦੇ ਜਾਵਾਂਗੇ।
ਆ ਜਾ, ਆ ਜਾ।
ਡਰਾਈਵਰ ਜਾਣੇ।
ਚੜਿਆ ਜਾ, ਚੜਿਆ ਪਾ, ਰੌਲਾ ਕੇ ਪਾਉਣਾ ਯਾਰ।
ਤੂੰ ਵਿਚਾਲੜੀ ਸੀਟ ਤੇ ਹੋ ਜਾਂਦਾ।
ਕੋਈ ਸੌ ਰਾਏ ਕਰਾਂਗੇ ਆਪਦੀ।
ਕਮਾਏ ਜਾਵਾਂ। ਚੱਲ ਮੈਂ ਹੁਣ।
ਆਇਆ ਪ੍ਰੀਤਮਾ ਵੀ ਆ ਜਾ।
ਨਾ ਭਰਾਵਾ, ਮੂਹਰੇ ਡਰ ਲੱਗਦਾ।
ਉਹ ਨਹੀਂ, ਇਸ ਤਰ੍ਹਾਂ ਭਰਾਵਾ ਮੂਹਰੇ ਬੈਠੇ ਹੀ ਡਰ ਲੱਗਦਾ ਗੱਡੀ ਤੋਂ।
ਮੈਂ ਤਾਂ ਐਂ ਕਹਿੰਦਾ ਜੈਲੀ।
ਮਸ਼ੀਨਰੀ ਤੋਂ।
ਖੋਪੇ ਦਾ ਤੇਲ ਹੈਗਾ।
ਉਹਦੇ ਨਾਲ ਚੁੰਗ ਕੇ ਬੜਾ ਖੁਸ਼ ਆ ਜੈਲੀ ਨਾਲ।
ਅੱਛਾ ਜੀ।
ਹਾਂ, ਮਿੱਠੀ ਹੁੰਦੀ ਆ ਉਹ।
ਬਾਸ਼ਨਾ।
ਮਿੱਠੀ ਹੁੰਦੀ।
ਫਿਰ ਐਂ ਕਰੋ, ਗੁੜ ਚੱਕ ਲਿਓ ਘਰੋਂ ਭੰਨ ਕੇ ਜਾ ਰਹੇ।
ਕੀ ਹੋ ਗਿਆ?
ਗੁੜ ਤੋਂ ਦੱਸ ਕੀ ਕਰਾਉਣਾ?
ਕਿਉਂ?
ਪਤਾ ਨਹੀਂ ਕੀ ਯਾਰ।
ਜੈਲ ਹੁੰਦੀ ਹੈ।
ਉਹ ਸ਼ੱਕਰ ਪਈ ਹੈ, ਸ਼ੱਕਰ।
ਕੋਈ ਬਰੋਚਾ।
ਕੀ ਸ਼ੱਕਰ ਯਾਰ, ਉਹੀ ਗੱਲ ਤੇ।
ਓਏ।
ਉਹ ਨਹੀਂ।
ਓ ਛੋਰਾ।
ਉਹ ਮੈਂ ਮੈਡੀਕਲ ਤੋਂ ਮਿਲਦੀ ਜੈਲ।
ਖੜ ਜਾ ਯਾਰ ਪ੍ਰੀਤਮਾ। ਅੱਛਾ।
ਉਹ ਉੱਤੇ ਲਾ ਕੇ ਉਹਦੇ।
ਕਈ ਕੱਲ ਤੋਂ?
ਮੈਡੀਕਲ ਤੋਂ ਯਾਰ।
ਦਵਾਈਆਂ ਵਾਲੀ ਦੁਕਾਨ ਤੋਂ।
ਹੋਰ।
ਅੱਛਾ ਅੱਛਾ, ਹੱਟੀ ਤੋਂ ਉਹ ਤੋਂ ਲਿਆ ਹੈਗਾ।
ਉਹ ਉੱਤੇ ਲਾ ਕੇ ਆਏ ਉਹਦੇ ਸਮਾਰ ਕੇ।
ਕੱਲ ਨੂੰ ਰਾਹ ਚੋਂ ਲੈ ਲਾਂਗੇ।
ਹਾਂ, ਰਾਹ ਚੋਂ ਲੈ ਲਾਂਗੇ, ਰਾਹ ਚੋਂ।
ਰਾਹ ਚੋਂ ਲੈ। ਲੈ ਚਲੋ।